ਪਿਆਰੇ ਦੋਸਤੋ, ਰੂਹ ਦੇ ਬੋਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਕਿਉਂਕਿ ਹੜ੍ਹ ਪੰਜਾਬ ਦੇ ਵਿੱਚ ਆਉਣ ਦੇ ਕਾਰਨ ਜਿਹੜਾ ਇੰਟਰਵਿਊਜ਼ ਦਾ ਸਿਲਸਿਲਾ ਸੀ ਉਹ ਰੁਕ ਗਿਆ ਸੀ, ਲੇਕਿਨ ਹੁਣ ਇੰਟਰਵਿਊਜ਼ ਦਾ ਹੜ੍ਹ ਆ ਗਿਆ। ਜਦੋਂ ਹੜ੍ਹ ਵੀ ਰੁਕੇ ਨੇ ਤੇ ਇੰਟਰਵਿਊਜ਼ ਦਾ ਹੜ੍ਹ ਆ ਗਿਆ। ਹੁਣ ਇੱਕ ਦਿਨ ਦੇ ਵਿੱਚ ਹੀ ਬਹੁਤ ਸਾਰੀਆਂ ਇੰਟਰਵਿਊਜ਼ ਅਸੀਂ ਕਰ ਰਹੇ ਹਾਂ। ਜਿਹੜੀ ਵੀ ਕੋਈ ਉਹ ਹਸਤੀ ਜਿਹੜੀ ਬਹੁਤ ਮਸ਼ਹੂਰ ਹੈ ਸਾਨੂੰ ਮਿਲਦੀ ਹੈ, ਮਸ਼ਹੂਰ ਇਸ ਤਰ੍ਹਾਂ ਨਹੀਂ ਹੁੰਦਾ ਕਿ ਕਿਸੇ ਦਾ ਨਾਮ ਬਹੁਤ ਮਸ਼ਹੂਰ ਹੋਵੇ, ਲੇਕਿਨ ਜਿਹੜੀ ਹਸਤੀ ਕਿਸੇ ਮਸ਼ਹੂਰ ਹਸਤੀ ਨਾਲ ਜੁੜੀ ਹੋਵੇ ਉਹ ਵੀ ਮਸ਼ਹੂਰ ਹੁੰਦੀ ਹੈ। ਉਸ ਤਰ੍ਹਾਂ ਦੇ ਇੱਕ ਜਿਹੜੇ ਮੈਡਮ ਨੇ ਸਾਨੂੰ ਮਿਲੇ, ਚਰਨ ਜੀ। ਤੇ ਚਰਨ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵਧੀਆ, ਹਾਂਜੀ ਵਧੀਆ, ਤੁਸੀਂ ਸੁਣਾਓ?
ਤੇ ਪਹਿਲਾਂ ਤਾਂ ਇਹ ਵਧੀਆ ਹੈ ਕਿ ਤੁਸੀਂ ਪਹਿਲੀ ਇੰਟਰਵਿਊ ਕਰ ਰਹੇ ਹੋ ਤੇ ਤੁਸੀਂ ਘਬਰਾ ਰਹੇ ਹੋ, ਤੁਹਾਨੂੰ ਪਸੀਨਾ ਆ ਰਿਹਾ ਹੈ।
ਬਸ ਵਧੀਆ। ਹਾਂਜੀ, ਮੈਂ ਪਹਿਲੀ ਮੈਂ ਬਹੁਤ ਮੈਂ ਬਹੁਤ ਨਰਵਸ।
ਪਸੀਨਾ ਆ ਰਿਹਾ?
ਹਾਂਜੀ।
ਤੋ ਪਸੀਨਾ ਆਪਾਂ ਹੁਣ ਦੂਰ ਕਰ ਦਿੰਦੇ ਕਿਉਂਕਿ ਇੰਟਰਵਿਊ ਬਹੁਤ ਅੱਛੀ ਹੋਣੀ ਹੈ।
ਹਾਂਜੀ।
ਤੇ ਸ਼ੁਰੂਆਤ ਆਪਾਂ ਤੁਹਾਡੇ ਪ੍ਰੋਫੈਸ਼ਨ ਤੋਂ ਕਰਦੇ ਹਾਂ। ਤੁਹਾਡਾ ਪ੍ਰੋਫੈਸ਼ਨ ਕੀ ਹੈ?
ਅ, ਮੈਂ makeup ਆਰਟਿਸਟ ਹਾਂ ਤੇ celebrity makeup artist ਹਾਂ।
ਜੀ।
ਅ, ਪਹਿਲਾਂ ਮੈਂ ਨਾਰਮਲ makeup ਆਰਟਿਸਟ ਹੀ, ਮੈਂ ਪਿੰਡ ਤੋਂ ਹਾਂ, ਜਲੰਧਰ ਸਾਈਡ ਤੋਂ ਹਾਂ।
ਅੱਛਾ
ਨੂਰਮਹਿਲ ਮੇਰਾ ਸ਼ਹਿਰ ਹੈ ਤੇ ਪਿੰਡ ਮੇਰਾ ਨੱਤਾ ਹੈ ਤੇ ਮੈਂ ਉੱਥੋਂ ਦੀ ਹਾਂ।
ਜੀ ਜੀ। ਨੱਤਾ ਬਹੁਤ ਪਿੰਡ ਮਸ਼ਹੂਰ ਹੈ, ਕਿਸ ਕਾਰਨ ਮੈਨੂੰ ਨਹੀਂ ਪਤਾ।
ਹਾਂਜੀ, ਮੈਂ ਅ, ਨੂਰਮਹਿਲ ਹੋ- ਨੂਰਮਹਿਲ ਚ ਕਹਿੰਦੇ ਹੁੰਦੇ ਨੇ ਨੂਰ ਨੂਰਮਹਿਲ ਦੀ ਮੋਰੀ, ਇਸ ਕਾਰਨ ਜਿੱਦਾਂ ਪਿੰਡ ਪਤਾ ਨਹੀਂ ਹੁਣ ਮੈਨੂੰ ਲੱਗ ਹਾਂਜੀ, ਸਾਡੇ ਪਿੰਡ ਦਾ ਇੱਕ ਅ, ਬਾਹਰ ਨੇ ਉਹ ਕੈਨੇਡਾ 'ਚ, ਉਹ ਜਿੱਦਾਂ ਕਾਫੀ ਸ- ਮਤਲਬ ਇੱਧਰ ਨਹੀਂ ਆਉਂਦੇ, ਉਹ ਬਾਹਰ ਕੈਨੇਡਾ 'ਚ ਨੇ, ਉਹਨਾਂ ਦੇ ਨਾਮ ਤੋਂ ਬਹੁਤ ਮਸ਼ਹੂਰ।
ਹਾਂ, ਨੱਤਾ ਪਿੰਡ ਵੀ ਸ਼ਾਇਦ ਕੋਈ ਆਰਟਿਸਟ ਹੋਏ ਜਾਂ ਕੁਝ ਵੀ, ਉਹ ਰਿਚ ਨੇ।
ਹਾਂਜੀ, ਉਹ ਮਤਲਬ ਉਹਨਾਂ ਦੇ ਨਾਮ ਤੋਂ ਬਹੁਤ ਫੇਮ।
ਹੁਣ ਰਫਤਾਰ ਨੇ ਪਤਾ ਕੀ ਕਹਿਣਾ ਹੈ ਕਿ ਇਹਨੂੰ ਜਾਂਦੇ ਹੋਏ ਹੱਥ ਦਿਖਾਓ, ਬਾਬੇ ਨੂੰ ਰੋਕ ਕੇ ਰੱਖੋ ਡਾਂਗ ਨਾਲ ਤੇ ਹੱਥ ਦਿਖਾਓ, ਹੈ ਨਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹੀ ਗੱਲ ਹੋ ਗਈ ਨਾ, ਕਿਉਂਕਿ ਮੈਨੂੰ ਪਤਾ ਨਹੀਂ ਕਿਵੇਂ ਜੁੜ ਜਾਂਦੀਆਂ ਚੀਜ਼ਾਂ, ਹੈ ਨਾ?
ਹਾਂਜੀ ਹਾਂਜੀ।
ਮੈਨੂੰ ਪਤਾ ਨਹੀਂ ਉਹਨਾਂ ਬਾਰੇ ਕੌਣ ਨੇ ਉਹ।
ਹਾਂਜੀ ਹਾਂਜੀ, ਮੈਂ ਵੀ ਕਦੇ ਮਿਲੀ ਨਹੀਂ ਵੈਸੇ ਜਿੱਦਾਂ।
ਨੱਤ ਨੇ ਸ਼ਾਇਦ, ਪਰ ਉਹ ਨੱਤ ਹੈ ਉਹਨਾਂ ਦੀ ਕਾਸਟ ਬਹੁਤ ਫੇਮਸ।
ਹਾਂਜੀ, ਉਹਨਾਂ ਦੇ, ਹਾਂ, ਜਿੱਦਾਂ ਸਾਡੇ ਸਾਰੇ ਪਿੰਡ ਦੇ ਗੋਤ ਨਾਤਾ, ਜਿੱਦਾਂ ਉਹਨਾਂ ਦੇ ਵੀ ਨਾਤੇ ਹੀ ਆ ਹਨਾ।
ਹਾਂ ਹਾਂ, ਤੇ ਉਹੀ ਕਾਰਨ ਹੈ।
ਹਾਂਜੀ। ਹਾਂਜੀ।
ਤੇ ਦੋਸਤੋ, ਆਪਾਂ ਪਹੁੰਚ ਗਏ ਨੂਰ ਮਹਿਲ ਦੀ ਮੋਰੀ ਤੇ ਪਿੰਡ ਮਸ਼ਹੂਰ ਹੈ, ਇਸ ਕਰਕੇ ਨੱਤ ਪਿੰਡ ਵੀ ਬਹੁਤ ਮਸ਼ਹੂਰ ਹੈ ਕੈਨੇਡਾ ਵਾਲੇ ਨੱਤ ਸਾਹਿਬ ਦੇ ਕਾਰਨ।
ਹਾਂਜੀ। ਹਾਂਜੀ।
ਸ਼ਾਇਦ ਵੀਡੀਓ ਉਹਨਾਂ ਕੋਲ ਵੀ ਪਹੁੰਚੇ ਤੇ ਕਿਸੇ ਵੀ ਤਰੀਕੇ ਆਪਣੇ ਦੋਸਤਾਂ ਦੇ ਥਰੂ, ਤੇ ਉਹ ਬੜਾ ਖੁਸ਼ ਹੋਣਗੇ ਕਿ ਸਾਡੇ ਪਿੰਡ ਦੀ ਕੁੜੀ ਚਰਨ ਅੱਜ ਇੰਟਰਵਿਊ ਤੇ ਬੈਠੀ ਹੈ, ਹਨਾ?
ਹਾਂਜੀ। ਹਾਂਜੀ। ਹਾਂਜੀ।
ਤੇ ਕਿਸ ਤਰ੍ਹਾਂ ਇਹ ਸਿਲਸਿਲਾ ਸ਼ੁਰੂ ਹੋਇਆ makeup ਦਾ? ਉੱਥੋਂ ਪਿੰਡੋਂ ਹੀ ਸ਼ੁਰੂ ਹੋ ਗਿਆ ਸੀ?
ਹਾਂਜੀ, ਮੇਰੇ ਐਕਚੁਅਲੀ ਮੇਰੇ ਵੱਡੇ ਸਿਸਟਰ ਨੇ, ਉਹਨਾਂ ਦਾ ਇਹ ਮਤਲਬ ਸ਼ੌਂਕ ਸੀ makeup ਆਰਟਿਸਟ ਬਣਨਾ, ਪਰ ਉਹ ਤੋਂ ਮਾਹੌਲ ਕੁਛ ਇੱਦਾਂ ਦੇ ਸੀ, ਫੈਮਿਲੀ ਦੇ ਰੂਲ, ਮਤਲਬ ਫੈਮਿਲੀ ਵੀ ਨਹੀਂ ਚਾਹੁੰਦੀ ਸੀ ਕੁੜੀਆਂ ਬਾਹਰ ਆਉਣ ਜਾਂ ਕਿੱਦਾਂ ਨਹੀਂ ਕਰਦੇ ਸੀ।
ਹੂੰ। ਅੱਛਾ, ਅਲਾਉ ਨਹੀਂ ਕਰਦੇ ਸੀ।
ਮਤਲਬ ਉਹਨਾਂ ਦਾ ਇਹ ਸ਼ੌਂਕ ਸੀਗਾ ਤੇ ਇੱਦਾਂ ਹੀ ਕਰਦੇ ਕਰਦੇ ਉਹ ਤੋਂ ਸੀਗਾ ਕਿ ਚਲੋ ਕੁੜੀ ਕਾਲਜ ਪੜ੍ਹਦੀ ਹੈ ਤੇ ਵਿਆਹ ਕਰ ਦਿੰਦੇ ਆਪਾਂ, ਕਿ ਜਾਂ ਕੁਛ ਸੋਚ ਲੈਂਦੇ ਅੱਗੇ ਬਾਰੇ ਕਿ ਬੱਚਾ ਆਪਣੇ ਚੱਲ ਜਾਵੇ ਹਨਾ, ਆਪਣੇ ਕੰਮ ਤੇ ਲੱਗ ਜਾਵੇ ਮਤਲਬ।
ਹਾਂ, ਤੁਹਾਡੇ ਸਿਸਟਰ makeup ਕਰਨ ਲੱਗ ਗਏ ਸੀ
ਹਾਂਜੀ, ਉਹ ਕਾਲਜ ਵਿੱਚ ਸਿੱਖਦੇ ਸੀ, ਨਾਰਮਲ ਕਾਲਜ 'ਚ, ਜਿੱਦਾਂ ਆਪਾਂ ਇੱਕ ਸਬਜੈਕਟ, ਹਾਂਜੀ ਹਾਂਜੀ, ਜਿੱਦਾਂ ਕਹਿ ਦਿੰਦੇ ਸਬਜੈਕਟ ਰੱਖ ਲੈਂਦੇ ਨਾ, ਕਿ makeup ਦਾ ਉੱਥੇ ਥੋੜਾ ਟਾਈਮ ਦੀ ਕਲਾਸ ਲੱਗਦੀ ਹੁੰਦੀ ਸੀਗੀ।
ਇੱਕ ਸਹੇਲੀ ਦਾ ਕਰਕੇ? ਹਾਂ ਫਿਰ ਕਦੇ ਕਦੇ ਘਰੇ ਆ ਕੇ ਤੁਹਾਨੂੰ ਫੜ ਲੈਂਦੇ ਹੋਣੇ,
ਹਾਂਜੀ, ਮੇਰੇ ਤੋਂ ਕਦੇ ਹੇਅਰ ਸਟਾਈਲ ਕਰਦੇ, ਕਦੇ ਗੁੱਤਾਂ, ਕਦੇ ਕੁਛ, ਜਿੱਦਾਂ ਇੱਦਾਂ ਕਰਦੇ ਰਹਿਣਾ।
ਤੁਹਾਡੀਆਂ ਕਰਦੇ ਦੇ।
ਮੇਰੀਆਂ ਕਰਦੇ ਹੁੰਦੇ, ਸ਼ੌਂਕ ਉਹਨਾਂ ਦਾ ਸੀ ਪੂਰਾ, ਮੈਂ ਕਰ ਰਹੀ ਹਾਂ ਸ਼ੌਂਕ।
ਹਾਂ, ਤੇ ਪਰ ਨਾ ਆਪਾਂ ਉਹ ਸਟੋਰੀ ਨੂੰ ਨਾਲ ਜੋੜਾਂਗੇ ਨਾ, ਚੀਜ਼ਾਂ ਜੁੜਦੀਆਂ ਹੁੰਦੀਆਂ, ਕਹਿੰਦੇ ਨੇ ਜਿਹੜੀਆਂ ਕੜੀਆਂ ਹੁੰਦੀਆਂ ਨੇ ਉੱਥੋਂ ਹੀ ਜੁੜਦੀਆਂ।
ਹਾਂਜੀ, ਬਿਲਕੁਲ ਬਿਲਕੁਲ।
ਜਦੋਂ ਤੁਹਾਡਾ ਉਹ makeup ਕਰਦੇ ਸੀਗੇ ਤਾਂ ਤੁਹਾਨੂੰ ਕੀ ਫੀਲ ਹੁੰਦਾ ਸੀ? ਬਹੁਤ ਇੰਜੋਏ?
ਮੈਂ ਤਾਂ ਬਹੁਤ ਖੁਸ਼ ਰਹਿੰਦੀ ਹੁੰਦੀ ਸੀ ਕਿਉਂਕਿ ਮੈਂ ਸਕੂਲ ਜਾਂਦੀ ਹੁੰਦੀ ਸੀ, ਛੋਟੀ ਜਿਹੀ ਹੁੰਦੀ ਸੀ।
ਹਾਂ,
ਮੈਨੂੰ ਹੁੰਦਾ ਸੀ ਕਿ ਮੈਨੂੰ ਰੋਜ਼ ਰਬੜ ਬੈਂਡ ਮਿਲਣਗੇ ਸੋਹਣੇ ਸੋਹਣੇ, ਜਿੱਦਾਂ ਉਹ ਕਾਲਜ ਤੋਂ ਲੈ ਕੇ ਆਉਂਦੇ ਹੁੰਦੇ ਸੀ ਕੋਈ ਨਾ ਕੋਈ ਚੀਜ਼, ਜਾਂ ਕਿੱਦਾਂ ਕਿਸੇ ਘਰੇ ਜਾ ਕੇ ਅੱਜ ਕਰਾਂਗੇ, ਮੈਂ ਆਪਣੀ ਛੋਟੀ ਭੈਣ ਨੂੰ ਦਊਂਗੀ, ਹੈ ਨਾ।
ਸੋਹਣਾ ਸੋਹਣਾ। ਹਾਂ
ਮੇਰੇ ਵੱਡੇ ਸਿਸਟਰ ਨੇ ਹਮੇਸ਼ਾ ਸਾਨੂੰ ਇੱਕ ਬੱਚਿਆਂ ਵਾਂਗੂ ਹੀ ਰੱਖਿਆ ਹੈ, ਹਨਾ, ਹੁਣ ਤੱਕ ਮੇਰੇ ਸ਼ੌਂਕ ਪੂਰੇ ਕਰਦੇ ਨੇ ਉਹ।
ਚਰਨ, ਲੇਕਿਨ ਉਹਨਾਂ ਦਾ ਨਾਮ ਬੋਲਣਾ ਬਹੁਤ ਜ਼ਰੂਰੀ ਹੈ, ਤੁਸੀਂ ਤਾਂ ਉਹਨਾਂ ਦਾ ਨਾਮ ਹੀ ਨਹੀਂ ਬੋਲਿਆ ਅੱਜ ਤੱਕ।
ਮੇਰੇ ਵੱਡੇ ਭੈਣ ਦਾ ਨਾਮ ਹੈਗਾ ਅਮਨਦੀਪ ਕੌਰ, ਉਹ ਯੂ ਐਸ ਏ ਵਿੱਚ ਨੇ।
ਜੀ, ਮੇਰੀ ਭੈਣ ਦਾ ਨਾਮ ਵੀ ਅਮਨਦੀਪ ਕੌਰ, ਉਹ ਕੈਨੇਡਾ ਦੇ ਵਿੱਚ ਹੈ।
ਫਿਰ ਤਾਂ ਸੇਮ।
ਠੀਕ ਹੈ ਦੋਸਤੋ, ਇੱਕੋ ਹੀ ਨਾਮ ਦੇ ਮਿਲ ਗਏ ਨੇ, ਇੱਕ ਕੈਨੇਡਾ 'ਚ, ਇੱਕ ਅਮਰੀਕਾ 'ਚ, ਦੋ ਭੈਣਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਨਾ? ਤੇ ਉਹ ਯੂ ਐਸ ਵੀ ਰਹਿੰਦੇ ਨੇ ਕਈ ਵਾਰ, ਹੈ ਨਾ, ਕੈਲੀਫੋਰਨੀਆ।
ਹਾਂਜੀ, ਕੈਲੀਫੋਰਨੀਆ, ਯੂ ਐਸ ਏ।
ਨਹੀਂ, ਮੇਰੀ ਸਿਸਟਰ ਵੀ ਮੇਰੀ ਸਿਸਟਰ ਵੀ ਕਈ ਵਾਰ ਕੈਲੀਫੋਰਨੀਆ ਹੁੰਦੇ ਨੇ, ਕਈ ਵਾਰ ਟੋਰਾਂਟੋ, ਤੇ ਅਮਨਦੀਪ ਕੌਰ ਹੀ ਉਹਨਾਂ ਦਾ ਨਾਮ ਹੈ।
ਓਕੇ, ਤੁਸੀਂ ਵੀ ਉੱਥੇ ਉੱਥੇ ਰਹਿੰਦੇ? ਹਾਂਜੀ ਹਾਂਜੀ। ਹਾਂਜੀ, ਉਹਨਾਂ ਦਾ ਨਾਮ ਵੀ ਅਮਨਦੀਪ ਕੌਰ ਹੈ।
ਤੇ ਇਹ ਦੋ ਭੈਣਾਂ ਨੂੰ ਸਮਰਪਿਤ ਹੋ ਗਈ ਇੰਟਰਵਿਊ ਅੱਜ, ਹੈ ਨਾ? ਨਹੀਂ, ਸੇਮ ਨਾਮ ਦੀ ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਤੇ ਜਦੋਂ ਫਿਰ ਸਬੱਬ ਕੀ ਬਣਿਆ ਕਿ ਉਹ ਫੌਰਨ ਉਹਨਾਂ ਦੀ ਮੈਰਿਜ ਵਗੈਰਾ ਹੋ ਗਈ, ਚਲੇ ਗਏ?
ਹਾਂਜੀ, ਜਿੱਦਾਂ ਰਿਲੇਟਿਵ ਸੀ, ਜਿੱਦਾਂ ਤੋਂ ਜਿੱਦਾਂ ਹੀ ਗਾਂਹ ਦੀਆਂ ਉਹ ਚਲ ਗਿਆ ਬਾਹਰ, ਜਿੱਦਾਂ ਥੋੜੇ ਸਾਡੇ ਨਾਨਕੇ ਰਿਲੇਟਿਵ ਜਿੱਦਾਂ ਬਾਹਰ ਚਲ ਗਿਆ ਹਨਾ, ਉਸ ਤੋਂ ਬਾਅਦ ਫਿਰ ਮੈਂ ਕਾਲਜ ਸਕੂਲ ਤੋਂ ਜਿੱਦਾਂ ਬਾਅਦ ਜਦੋਂ ਮੇਰਾ ਫਿਨਿਸ਼ ਹੋਇਆ ਹਨਾ, ਤੇ ਉਹਨਾਂ ਨੇ ਫਿਰ ਮੈਨੂੰ ਮਤਲਬ ਫੈਮਿਲੀ ਨੂੰ ਕਿਹਾ ਕਿ ਮਤਲਬ ਆਪਾਂ ਕੁਛ ਕਰਾਉਂਦੇ ਆ ਜਿੱਦਾਂ ਕੁੜੀ ਨੂੰ, ਤੇ ਫਿਰ ਉਹਨਾਂ ਨੇ ਮੈਨੂੰ ਨਾਰਮਲ ਸਲੂਨ ਚ ਲਗਾਇਆ।
ਹਾਂ, ਕਾਲਜ। ਹਾਂ ਹਾਂ, ਕੋਈ
ਤੇ ਫੈਮਿਲੀ ਤਾਂ ਨਹੀਂ ਸੀਗੀ ਉਦੋਂ, ਮਤਲਬ ਪਹਿਲਾਂ ਪਹਿਲਾਂ ਇੱਦਾਂ ਹੀ ਹੁੰਦਾ ਸੀ, ਇਕੱਲੇ ਜਾਣਾ ਇਕੱਲੇ ਆਉਣਾ ਬਹੁਤ ਔਖਾ।
ਅੱਛਾ, ਫਿਰ ਇਹ ਕੌਣ ਮੰਨ ਗਿਆ ਸੀਗਾ? ਮੇਰੀ ਡੈਡੀ ਮੰਮੀ ਮੰਨ ਗਏ ਸੀ?
ਹਾਂਜੀ, ਡੈਡੀ ਮੇਰੇ ਨੇ ਕਦੇ ਮੇਰੀ ਗੱਲ ਨਹੀਂ ਮੋੜੀ ਜਿੱਦਾਂ ਮੈਂ ਕਦੇ ਵੀ, ਹੁਣ ਤੱਕ ਵੀ, ਇਸ ਟਾਈਮ ਵੀ ਉਹਨਾਂ ਦੀ ਸਿਹਤ ਬਹੁਤ ਖਰਾਬ ਆ ਤੇ ਮੈਂ ਕੰਮ ਕਰਨ ਥੋੜਾ ਚੰਡੀਗੜ੍ਹ ਆਈ ਹੋਈ ਆ, ਤੇ ਉਹ ਮੈਨੂੰ ਹੱਲੇ ਵੀ ਕਹਿੰਦੇ ਕਿ ਤੂੰ ਆਪਣਾ ਕੰਮ ਕਰ ਪੁੱਤ, ਮਤਲਬ ਤੂੰ ਮੈਨੂੰ ਕਦੇ ਨਹੀਂ ਰੋਕਿਆ, ਉਹਨਾਂ ਨੇ ਕਿਸੇ ਵੀ ਗੱਲ ਤੋਂ ਨਹੀਂ ਰੋਕਿਆ ਕਦੇ।
ਵਾਹ। ਹਾਂ ਜੀ ਜੀ।
ਹਾਂਜੀ, ਹੁਣ ਵੀ ਮੈਨੂੰ ਕਹਿੰਦੇ ਨੇ, ਤੇ ਉਹਨਾਂ ਨੇ ਮਤਲਬ ਸਿਸਟਰ ਦੀ ਗੱਲ ਤਾਂ ਕਦੇ ਵੀ ਨਹੀਂ ਮੋੜਦੇ।
ਹੂੰ
ਤੇ ਫਿਰ ਉਹਨਾਂ ਨੇ ਜਦੋਂ ਬਾਹਰ ਚਲ ਗਿਆ, ਥੋੜਾ ਜਿਹਾ ਉਹਨਾਂ ਦੇ ਵੀ ਚੇਂਜ ਹੋ ਗਿਆ, ਜਿੱਦਾਂ ਮਾਹੌਲ ਚੇਂਜ ਹੋ ਜਾਂਦਾ।
ਸਿਸਟਰ ਨੇ ਕਿਹਾ ਕਿ ਮੇਰੀ ਛੋਟੀ ਭੈਣ ਨੂੰ ਤੁਸੀਂ ਇਸ makeup ਵਾਲੇ ਕੰਮ 'ਚ ਪਾਓ।
ਹਾਂ ਹਾਂਜੀ, ਉਹਨਾਂ ਨੇ ਉਹਨਾਂ ਨੇ ਇੱਕ ਵਾਰੀ ਕਿਹਾ ਤੇ ਉਹ ਮੰਨ ਗਿਆ, ਉਹ ਕਹਿੰਦੇ ਠੀਕ ਹੈ। ਥੋੜਾ ਜਿਹਾ ਤਾਂ ਹੋਇਆ, ਮਤਲਬ ਬ੍ਰਦਰ ਮੇਰੇ ਵੱਡੇ ਵੀ ਬਾਹਰ ਯੂ ਐਸ ਏ ਨੇ, ਉਹਨਾਂ ਨੇ ਵੀ ਸੋਚਿਆ ਕਿ ਇਕੱਲੇ ਆਉਣਾ ਜਾਣਾ ਬਹੁਤ ਔਖੇ ਆ, ਤੇ ਪਰ ਫਿਰ ਮੇਰੇ ਬ੍ਰਦਰ ਮੈਨੂੰ ਲੈ ਕੇ ਜਾਂਦੇ ਰਹੇ ਹੌਲੀ ਹੌਲੀ, ਫਿਰ ਮੈਂ ਆਪ ਜਾਂਦੀ ਰਹੀ, ਫਿਰ ਨੂਰਮਹਿਲ ਤੋਂ ਜਲੰਧਰ ਆਈ, ਜਲੰਧਰ ਤੋਂ ਚੰਡੀਗੜ੍ਹ, ਇੱਦਾਂ।
ਪਰ ਚਰਨ, ਇਹਦੇ ਪਿੱਛੇ ਇੱਕ ਗੱਲ ਤਾਂ ਨਹੀਂ ਹੈਗੀ ਕਿ ਬਈ ਉਹ ਐਡਾ ਵੱਡੀ ਫੈਮਿਲੀ ਅਮਰੀਕਾ ਦੇ ਵਿੱਚ, ਭੈਣ ਭਰਾ ਦੋਨੇ ਤੇ ਮਦਰ ਫਾਦਰ ਵੀ, ਕਿ ਤੁਹਾਡੀ ਕੋਈ ਜਿੱਦ ਤਾਂ ਨਹੀਂ ਸੀਗੀ ਵੀ ਮੈਂ ਕਰਨਾ ਹੀ ਕਰਨਾ ਹੈ, ਕਿ ਉਹ ਹੋਰ ਕਿਸੇ ਪ੍ਰੋਫੈਸ਼ਨ 'ਚ ਪਾਣਾ ਚਾਹੁੰਦੇ ਹੋਣ?
ਹਾਂਜੀ। ਨਹੀਂ ਨਹੀਂ। ਨਹੀਂ ਨਹੀਂ, ਉਹ ਤਾਂ ਤਾਂ ਮੈਨੂੰ ਨਹੀਂ ਨਹੀਂ, ਕਦੇ ਨਹੀਂ ਰੋਕਿਆ। ਮਤਲਬ ਉਹਨਾਂ ਨੇ ਜਿੱਦਾਂ ਸਿਸਟਰ ਨੇ ਕਿਹਾ, ਮੈਨੂੰ ਸੀਗਾ ਕਿ ਸਿਸਟਰ ਨੂੰ ਸੀਗਾ ਕਿ ਮਤਲਬ ਪਹਿਲੀ ਗੱਲ ਮੈਂ ਸੀ ਛੋਟੀ ਹੁੰਦੀ ਟੀਚਰ ਬਣਨਾ ਚਾਹੁੰਦੀ ਸੀਗੀ।
ਹਾਂ ਹਾਂ,
ਛੋਟੀ ਹੁੰਦੀ ਮੈਂ ਜਿੱਦਾਂ ਕੰਧਾਂ ਨੂੰ ਕੁੱਟੀ ਜਾਣਾ, ਜਿੱਦਾਂ ਚਪੇੜਾਂ ਮਾਰੀ ਜਾਣੀਆਂ ਕੰਧਾਂ ਤੇ, ਤੇ ਕੰਧਾਂ ਤੇ ਚਪੇੜਾਂ ਮਾਰੀ ਜਾਣੀਆਂ, ਤੇ ਸਕੂਲ ਜੋ ਮੈਡਮਾਂ ਨੇ ਜਦੋਂ ਟੀਚਰ ਨੇ,
ਕਿੰਨੀਆਂ ਸੋਹਣੀਆਂ ਗੱਲਾਂ ਹੈ ਨਾ। ਤੇ ਉਹ ਫਿਰ ਜਦੋਂ ਤੁਸੀਂ ਕੰਧਾਂ ਤੇ ਚਪੇੜਾ ਮਾਰਦੇ ਸੀ, ਗੱਲ ਮੰਨਦੀ ਸੀ ਕੰਧ?
ਮਤਲਬ ਕਿ ਅਹ, ਜਿੱਦਾਂ ਫੈਮਿਲੀ ਨੇ ਕਹਿਣਾ ਕਿ ਤੂੰ ਕੀ- ਮਤਲਬ ਨਾ ਅਸੀਂ ਤੁਸੀਂ ਸੌਰੀ।
ਮੈਂ ਜਿਹੜਾ ਕੁਐਸਚਨ ਪੁੱਛਿਆ, ਜਦੋਂ ਕੰਧ ਤੇ ਤੁਸੀਂ ਚਪੇੜ ਮਾਰਦੇ ਸੀ ਤਾਂ ਉਹ ਗੱਲ ਮੰਨਦੇ ਸੀ ਤੁਹਾਡੀ ਕੋਈ ਕੁਐਸਚਨ?
ਹਾਂਜੀ। ਉਹ ਤਾਂ ਕੁਝ ਬੋਲਦੀ ਨਹੀਂ ਸੀ।
ਕੁਐਸਚਨ ਇਹੀ ਤੁਸੀਂ ਇਹ ਗੱਲਾਂ ਕਰ ਕਹਿੰਦੇ ਕੰਧ ਨੂੰ ਵੀ ਬੋਲਣ ਲਾ ਦੂੰ ਚਪੇੜਾ ਮਾਰ ਮਾਰ।
ਬਿਲਕੁਲ ਹਾਂਜੀ, ਉਹ ਤਾਂ ਪਤਾ ਨਹੀਂ ਹੁੰਦਾ ਸੀ ਸਟੂਡੈਂਟ ਜਿੱਦਾਂ ਜਿੱਦਾਂ ਸਕੂਲ ਤੋਂ ਸਿੱਖਦੇ ਸੀ ਉਦਾਂ ਹੀ।
ਹਾਂ, ਇਹਦਾ ਹਾਸਾ ਖੇਡਾ ਸੀਗਾ ਇੱਕ, ਹੈ ਨਾ?
ਹਾਂ, ਘਰੇ ਆਣ ਕੇ ਉਦਾਂ ਹੀ ਕਰਦੇ ਹੁੰਦੇ ਸੀਗੇ।
ਹਾਂ, ਤੇ ਦੋਸਤੋ, ਜੇ ਆਪਣੇ ਵਿੱਚ ਜਨੂਨ ਹੋਵੇ ਕਿਸੇ ਵੀ ਕੰਮ ਦਾ ਤਾਂ ਕੰਧ ਵੀ ਬੋਲਣ ਲੱਗ ਜਾਂਦੀ ਹੈ ਕਹਿੰਦੇ, ਹਨਾ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ।
ਤੇ ਜਿਹੜੀਆਂ ਹਵਾਵਾਂ ਨੇ ਉਹ ਬੋਲਦੀਆਂ, ਜਿਹੜੀ ਇਹ ਕਾਇਨਾਤ ਹੈ ਤੁਹਾਡੇ ਨਾਲ ਗੱਲਾਂ ਕਰਦੀ ਹੈ, ਤੇ ਕਾਰਨ ਸਾਰਾ ਇਹੀ ਹੁੰਦਾ ਹੈ ਨਾ?
ਬਿਲਕੁਲ। ਬਿਲਕੁਲ ਸਹੀ ਗੱਲ। ਬਿਲਕੁਲ ਹਾਂਜੀ।
ਤੇ ਇਹਦੇ ਪਿੱਛੇ ਇੱਕ ਕਾਰਨ ਤਾਂ ਨਹੀਂ ਸੀਗਾ ਕਿ ਤੁਸੀਂ ਜਿਹੜਾ makeup ਵਾਲਾ, ਕਿ ਤੁਹਾਡੇ ਸਿਸਟਰ ਅਮਰੀਕਾ ਚਲੇ ਗਏ, ਬ੍ਰਦਰ ਚਲੇ ਗਏ, ਇਹ ਪ੍ਰੋਫੈਸ਼ਨ ਦੇ ਥਰੂ ਲੋਕ ਫੋਰਨ ਚਲੇ ਜਾਂਦੇ ਆ, ਇਹ ਕਾਰਨ ਤਾਂ ਨਹੀਂ ਸੀ?
ਨਹੀਂ ਨਹੀਂ, ਇਦਾਂ ਦਾ ਕੋਈ ਕਾਰਨ ਨਹੀਂ ਸੀ, ਪਰ ਥੋੜਾ ਜਿਹਾ ਇਦਾਂ ਹੋ ਗਿਆ ਕਿ ਮਾਈਂਡ 'ਚ ਇਦਾਂ ਹੋਇਆ, ਸਿਸਟਰ ਨੇ ਜਦੋਂ ਫੈਮਿਲੀ ਨੂੰ ਸਮਝਾਇਆ ਕਿ ਜਿੱਦਾਂ ਉਹਨਾਂ ਨੇ ਕਿਹਾ ਕਿ ਬਹੁਤ ਆਉਣਾ ਜਾਣਾ ਔਖਾ ਆ, ਕੋਈ ਗੱਲ ਨਹੀਂ ਹੈ ਨਾ, ਮਤਲਬ ਕੋਈ ਨਾ ਵੇਟ, ਪਰ ਉਹਨਾਂ ਨੇ ਸਮਝਾਇਆ ਕਿਉਂਕਿ ਸਿਸਟਰ ਜਦੋਂ ਬਾਹਰ ਗਈ ਸੀ ਉਹਨੇ ਕੁਝ ਸਿੱਖਿਆ ਨਹੀਂ ਸੀ ਕਿ ਉਹਨੂੰ, ਹਾਂਜੀ, ਕਿਉਂਕਿ ਉਹ ਤੋਂ ਹਾਂ ਬਿਲਕੁਲ, ਉਹਨਾਂ ਨੂੰ ਇਹ ਹੋ ਗਿਆ ਕਿ ਮੇਰੇ ਉਹ ਤੋਂ ਤਾਂ ਬ੍ਰਦਰ ਵੀ ਇੱਥੇ ਹੀ ਸੀਗੇ, ਉਹ ਸਾਨੂੰ ਹਮੇਸ਼ਾ ਉਹਨਾਂ ਨੇ ਇਸ ਚੀਜ਼ ਲਈ ਪੁਸ਼ ਕੀਤਾ ਕਿ ਤੁਸੀਂ ਮਤਲਬ ਬਿਨਾਂ ਕੁਝ ਸਿੱਖੇ ਇੱਥੇ ਨਹੀਂ ਆਉਣਾ।
ਹੈ ਸੀ ਮਾਈਂਡ 'ਚ? ਹਾਂ। ਹੂੰ, ਓਹੋ, ਹੁਣ ਗੱਲ ਜੇ ਤੁਹਾਨੂੰ ਬਾਹਰ ਜਾਣਾ ਪੈ ਜੇ, ਉਹ ਕਹਿੰਦੇ ਸੀ ਪ੍ਰੋਫੈਸ਼ਨਲੀ ਕੁਝ ਸਿਖਾਓ। ਹੂੰ ਹੂੰ ਹੱਥ ਦਾ ਕੰਮ ਸਿੱਖੋ।
ਹਾਂ, ਬਿਨਾਂ ਕੁਝ ਸਿੱਖੇ ਇੱਥੇ ਕੋਈ ਵੈਲਿਊ ਨਹੀਂ ਕਿਸੇ ਦੀ ਕਿ ਹੱਥ।
ਤੇ ਤੁਹਾਡਾ ਪਰ ਅਸਲੀ ਜਿਹੜਾ ਟਾਰਗੇਟ ਹੈ ਉਹ ਤਾਂ ਅਮਰੀਕਾ ਹੀ ਹੈ।
ਹਾਂਜੀ, ਮੈਂ ਇਹ ਤਾਂ ਅਮਰੀਕਾ 'ਚ। ਹਾਂਜੀ।
ਦੋਸਤੋ, ਐਵੇਂ ਕਿਵੇਂ ਕਿਵੇਂ ਫੜੀ ਜਾਈਏ ਆਪਾਂ, ਕਿੰਨੀਆਂ ਚੋਰੀਆਂ।
ਹਾਂਜੀ, ਮਤਲਬ ਉਹਨਾਂ ਨੇ ਹਮੇਸ਼ਾ ਮੈਨੂੰ ਇਹੀ ਕਿਹਾ ਕਿ ਮਤਲਬ ਇੱਥੇ ਗੁਣ ਦੀ, ਮਤਲਬ ਗੁਣ ਨੂੰ ਪੁੱਛਿਆ ਜਾਂਦਾ ਹੈ, ਗੁਣ ਜ਼ਰੂਰੀ ਆ।
ਹਾਂ, ਤੇ ਹੁਣ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਪ੍ਰੋਫੈਸ਼ਨ 'ਚ?
ਮੈਨੂੰ ਛੇ ਸੱਤ ਸਾਲ ਹੋ ਗਏ ਇਸ ਪ੍ਰੋਫੈਸ਼ਨ।
ਸੱਤ ਸਾਲ ਹੋ ਗਏ।
ਹਾਂਜੀ।
ਤੇ ਕੋਸ਼ਿਸ਼ ਕੀਤੀ ਅਮਰੀਕਾ ਜਾਣ ਦੀ?
ਹਾਲੇ ਨਹੀਂ ਕੀਤੀ, ਮੈਂ ਯੂਕੇ ਜਾ ਆਈ ਹਾਂ ਵੈਸੇ।
ਅੱਛਾ, ਉਹ ਐਜ਼ ਏ ਪ੍ਰੋਫੈਸ਼ਨਲ makeup ਲਈ।
ਤੇ ਮੈਂ ਹਾਂਜੀ ਹਾਂਜੀ, makeup ਦੇ ਅਕੋਰਡ, ਹਾਂਜੀ, makeup.
ਚਲੋ ਹੁਣ ਆਪਾਂ ਆਪਣੀ ਲਾਈਨ ਤੇ ਆਈਏ ਦੋਸਤੋ।
ਹਾਂਜੀ।
ਤੁਸੀਂ ਵੀ ਕਹੋਗੇ ਬੜਾ ਹੋਰ ਕਿਤੇ ਲੈ ਜਾਂਦਾ ਗੱਲਾਂ ਨੂੰ, ਤੇ ਲੇਕਿਨ ਗੱਲ ਨੂੰ ਆਪਾਂ ਉੱਥੇ ਲੈ ਕੇ ਜਾਈਏ।
ਹਾਂਜੀ।
ਕਿਹੜੇ ਕਿਹੜੇ celebrities ਦਾ makeup ਕਰ ਚੁੱਕੇ ਹੋ ਤੁਸੀਂ ਹੁਣ ਤੱਕ?
ਅ, ਮੈਂ ਹਾਂਜੀ, ਜਿੱਦਾਂ ਫਸਟ ਆਲ ਅਫਸਾਨਾ ਦੀ ਦਾ, ਅ, ਰੁਪਿੰਦਰ, ਹਾਂਜੀ, Afsana Khan ਦੀ ਦਾ, ਰੁਪਿੰਦਰ ਹੰਡਾ ਦੀ ਦਾ, ਤਾਨੀਆ ਮੈਮ ਦਾ, ਸਾਰਾ ਗੁਰਪਾਲ ਮੈਮ ਦਾ, ਹੋਰ ਵੀ ਕਾਫੀ ਸਾਰੇ makeup ਆਰਟ ਜਿੱਦਾਂ ਕਾਫੀ।
ਸਾਰੇ ਨਾਮ ਲੈਣੇ ਆਪਾਂ। Afsana Khan ਦਾ। ਹਾਂ ਜੀ, ਨਾਮ ਲਓ ਫਿਰ ਥੋੜੇ ਜਿਹੇ, ਉਹਨਾਂ ਦੇ ਖੁਸ਼ ਹੋਣ।
ਅ, ਮੈਂ ਥੋੜਾ ਕਨਫਿਊਜ਼ ਹੋ ਜਾਂਦੀ ਹਾਂ।
ਜਿਹੜੇ ਤੁਸੀਂ ਇੰਗਲੈਂਡ ਗਏ ਸੀ, ਉਹ ਕਿੰਨਾ ਦਾ makeup ਕਰਨ ਗਏ ਸੀ?
ਜਦੋਂ ਉਹ ਮੈਂ ਆਪਣੀ ਵੈ ਜਿੱਦਾਂ ਕਿਸੇ ਦੀ ਵੈਡਿੰਗ ਲਈ ਗਈ ਸੀ, ਜਿੱਦਾਂ, ਹਾਂਜੀ, ਵੈਡਿੰਗ ਲਈ।
ਅੱਛਾ, ਸਪੈਸ਼ਲੀ ਬੁਲਾਇਆ?
ਹਾਂਜੀ, ਮੇਰੇ ਨਾਨਕੇ ਨੇ ਉੱਧਰ।
ਇੰਗਲੈਂਡ ਹੀ ਹੈ ਤੁਹਾਡੇ ਨਾਨਕੇ, ਤੇ ਉਹਨਾਂ ਨੇ ਇਸੇ ਲਈ ਬੁਲਾਇਆ ਤੁਹਾਨੂੰ makeup ਲਈ?
ਹਾਂਜੀ, ਨਾਨਕੇ ਮੇਰੇ ਇੰਗਲੈਂਡ ਨੇ। ਹਾਂਜੀ, ਜਿੱਦਾਂ makeup ਮੈਨੂੰ ਕਿਸੇ ਮੇਰੇ ਕਲਾਇੰਟ ਹੀ ਸੀਗੇ, ਉਹ ਮੇਰੇ ਤੋਂ ਇੱਥੇ ਕਰਵਾਉਂਦੇ ਹੁੰਦੇ ਸੀ, ਉਹਨਾਂ ਨੂੰ ਮੈਨੂੰ ਮਤਲਬ ਮੈਂ ਉਹਨਾਂ ਨਾਨਕੇ ਗਈ ਸੀ, ਪਰ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਜਿੱਦਾਂ makeup ਦੇ ਲਈ।
ਅੱਛਾ ਲੱਗਦਾ ਸੀ। ਹਾਂ,
ਤੇ
ਉਹ ਦੋਸਤੋ, ਤੁਸੀਂ ਵੀ ਇੱਕ ਦਿਨ makeup ਕਰਾ ਕੇ ਸੋਹਣੇ ਬਣ ਕੇ ਦੇਖ ਲਿਓ ਕਿ ਬੰਦਾ ਸੋਹਣਾ ਬਹੁਤ ਲੱਗਦਾ makeup ਕਰਕੇ, ਹਨਾ? ਤੇ
ਦੂਜਾ ਕਹਿੰਦੇ ਹੁੰਦੇ ਦੂਜਾ ਰੂਪ ਆ।
ਦੂਜਾ ਰੂਪ ਹੁੰਦਾ ਕਿ ਨੀਚੇ ਤਾਂ ਉਹ ਪਾਪੜੀ ਉੱਤਰਦੀ ਹੈ ਜਿਹੜੀ ਹੈ ਨਾ, ਬੜੀ ਪਾਪੜੀ ਮੋਟੀ ਹੁੰਦੀ ਹੈ ਨਾ।
ਬਿਲਕੁਲ ਬਿਲਕੁਲ ਬਿ- ਬਿਲਕੁਲ ਬਿਲਕੁਲ।
ਤੇ ਜਿਸ ਤਰ੍ਹਾਂ ਕਿ ਇਹ ਪਾਪੜੀ ਜਿਹੜੀ ਲਾਉਣੀ ਉੱਪਰ ਮਾੜੀ ਵੀ ਹੈ,
ਹਾਂਜੀ, ਮਤਲਬ ਮਾੜੀ ਵੀ ਕਹਿ ਸਕਦੇ ਹਾਂ, ਕਿਉਂਕਿ ਰੋਜ਼ ਰੈਗੂਲਰ makeup ਵੀ ਨਹੀਂ ਕਰਨਾ ਚਾਹੀਦਾ ਜੇ ਮਤਲਬ ਮੇਰੇ ਹਿਸਾਬ ਦੇ ਨਾਲ ਤਾਂ।
ਹਾਂ
ਜਿੱਦਾਂ ਹੁਣ ਆਪਾਂ ਕੋਈ makeup ਕਰਦੇ ਵੀ ਹਾਂ ਤੇ ਉਹਨੂੰ ਵਧੀਆ ਤਰੀਕੇ ਨਾਲ ਕਰੋ, ਉਹਨੂੰ ਪ੍ਰੈਪ ਚੰਗੀ ਤਰ੍ਹਾਂ ਕਰੋ ਕਿ ਕੋਈ ਆਪਣੀ ਸਕਿਨ ਨੂੰ ਕੋਈ ਹਾਰਮ ਨਾ ਹੋਵੇ।
ਚਰਨ, ਮੇਰੇ ਦਿਮਾਗ 'ਚ ਇੱਕ ਗੱਲ ਬਹੁਤ ਵੱਡੀ ਆਉਂਦੀ ਹੁੰਦੀ ਹੈ, ਜਿਹੜੇ ਐਕਟਰਸ ਹੁੰਦੇ ਨੇ, ਮੈਂ ਇਹਨਾਂ ਨੂੰ ਮਿਲਦਾ ਵੀ ਰਿਹਾ, ਚਲੋ ਰੱਬ ਦੀ ਕਿਰਪਾ ਨਾਲ ਮੈਂ ਅਮੀਰ ਖਾਨ ਨਾਲ ਵੀ ਇੱਕ ਵਾਰ ਬੈਠਾ ਕਾਫੀ ਲੰਬਾ ਸਮਾਂ, ਧਰਮਿੰਦਰ ਹੋਰਾਂ ਨਾਲ, ਹੋਰ ਲੋਕਾਂ ਨਾਲ, ਬੌਬੀ ਦਿਓਲ ਮਿਲੇ।
ਹਾਂਜੀ। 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 ਹਾਂਜੀ।
ਇਹ ਲੋਕ ਇਹਨਾਂ ਦੇ ਜਿਸ ਤਰ੍ਹਾਂ ਇਹ ਇਹ ਡੇਲੀ ਲਾਈਫ 'ਚ ਵੀ makeup ਕਰਦੇ ਨੇ ਸਾਰੇ, ਹਨਾ?
ਹਾਂਜੀ, ਡੇਲੀ ਲਾਈਫ 'ਚ ਹੀ ਕਰਦੇ ਨੇ, ਕਿਉਂਕਿ ਸ਼ੂਟਸ ਵਗੈਰਾ ਤੇ ਤਾਂ ਡੇਲੀ ਲਾਈਫ ਮਤਲਬ ਡੇਲੀ ਕਰਨੇ।
ਨਹੀਂ, ਉਸ ਤੋਂ ਇਲਾਵਾ ਵੀ ਜਦੋਂ ਇਹ ਜਾਂਦੇ ਆ ਕਿਤੇ ਲੋਕ,
ਹਾਂਜੀ, ਕਰਦੇ ਨੇ, ਕਿਉਂਕਿ ਇੱਕ ਆਦਤ ਵੀ ਬਣ ਜਾਂਦੀ ਹੈ, ਕਿਉਂਕਿ ਲੋਕ ਆਪਾਂ ਨੂੰ ਉਸ ਨਜ਼ਰੀਏ ਨਾਲ ਦੇਖ ਚੁੱਕੇ ਹੁੰਦੇ ਜਿਹਨੂੰ ਫਿਰ ਆਪਾਂ ਨੂੰ ਉੱਦਾਂ ਹੀ ਦਿਖਾਉਣਾ ਪੈਂਦਾ ਹੈ।
ਆਦਤ ਹੈ। ਮੈਂ ਹੋਈ ਇੱਕ ਹੋਰ ਹਾਸੇ ਵਾਲਾ ਕੁਐਸਚਨ ਪੁੱਛਾਂ, ਤੇ ਬਾਈ ਚਾਂਸ ਜਿਵੇਂ ਰਾਤ ਨੂੰ makeup ਉਤਰ ਜੇ ਤੇ ਜਦੋਂ ਸ਼ੀਸ਼ੇ ਜਾ ਕੇ ਦੇਖਣ ਫਿਰ ਕੀ ਹੋਏ?
ਹਾਂਜੀ।
ਉਹ ਸੁਣਾਓ ਸਟੋਰੀ।
ਉਹ ਤਾਂ ਉਹ ਤਾਂ ਫਿਰ ਹਾਸੇ ਵਾਲੀ ਗੱਲ ਹੈ, ਫਿਰ ਤਾਂ ਹਾਸਾ ਹੀ ਪਊਗਾ।
ਵੀ ਮੈਂ ਨਹੀਂ ਆਉ, ਹੈ ਨਾ, ਕਿਉਂਕਿ ਫੋਟੋ ਹੀ ਦੇਖੀ ਆਉਂਦੀਆਂ ਕੱਲੀਆਂ।
ਪਹਿਲੀ ਗੱਲ ਤਾਂ ਅੱਜ ਅੱਜ ਕੱਲ੍ਹ makeup ਮੈਨੂੰ ਲੱਗਦਾ ਇਦਾਂ ਦੇ ਆਪਾਂ ਮਤਲਬ ਹੈਗੇ ਨੇ ਕਿ ਜਲਦੀ ਉਤਰਨ ਦਾ ਨਾਂ ਹੀ ਨਹੀਂ ਲੈਂਦੇ।
ਅੱਛਾ,
ਮੇਰੇ ਤਾਂ ਕਈ ਕਲਾਇੰਟ ਇਦਾਂ ਦੇ ਵੀ ਨੇ ਤੇ ਕਹਿ ਦਿੰਦੇ ਨੇ ਕਿ ਅਸੀਂ ਮੇਕ makeup ਕਰਾਇਆ ਤੇ ਦੂਜੇ ਦਿਨ ਸਾਡੇ ਗਲੋ ਹੀ ਬਹੁਤ ਆਇਆ।
ਵੀ ਮਹੀਨੇ ਦਾ ਕਰਦੇ। ਹਾਂ, ਅੱਛਾ,
ਪਤਾ ਨਹੀਂ ਕਿਉਂ, ਮਤਲਬ ਉਤਾਰਨਾ ਨਹੀਂ ਜਲਦੀ, ਮਤਲਬ ਜਿੱਦਾਂ ਥੋੜਾ ਸਟੇ ਕਰਕੇ ਰੱਖੀਏ ਕਿ ਮਤਲਬ ਹੁਣ ਆਪਾਂ ਵੈਡਿੰਗ ਤੇ ਗਏ, ਮੈਂ makeup makeup ਕੀਤਾ।
ਹਾਂ ਸਮਝ ਗਿਆ, ਸਮਝ ਗਿਆ, ਉਹਨਾਂ ਨੂੰ ਉਤਾਰਿਆ ਨਹੀਂ।
ਹਾਂ, ਉਹ ਕਹਿੰਦੇ ਪਤਾ ਨਹੀਂ ਅਸੀਂ ਲੇਟ ਉਤਾਰਦੇ ਹਾਂ ਕਿ ਸਾਡੇ ਦੂਜੇ ਦਿਨ ਗਲੋ ਆਉਂਦਾ ਆ।
ਚਰਨ, ਕਿ ਇਸ ਤਰ੍ਹਾਂ ਦਾ ਸਮਾਂ ਤਾਂ ਨਹੀਂ ਆਉਣ ਲੱਗਿਆ ਕਿ ਤਿੰਨ ਸੌ ਇੱਕ ਦਿਨ makeup ਲਾਇਆ ਤੇ ਪਰਮਾਨੈਂਟ ਤਿੰਨ ਸੌ ਪੈਂਹਠ ਦਿਨਾਂ ਬਾਅਦ ਉਤਾਰਿਆ ਕਰਾਂਗੇ?
ਮੈਨੂੰ ਲੱਗਦਾ ਆ ਹੀ ਚੁੱਕਾ ਆ, ਆ ਚੁੱਕਾ, ਆ ਚੁੱਕਾ।
ਆਏ ਗਏ, ਆ ਚੁੱਕਿਆ ਹੈ, ਹੈ ਨਾ, ਕਿਉਂਕਿ ਇਹਦਾ ਮੀਨਿੰਗ ਹੈ ਕਿਉਂਕਿ ਰੋਜ਼ makeup ਕਰਨਾ ਹੈ ਨਾ, ਤੇ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਨਾ, ਤੇ ਤੁਹਾਨੂੰ ਇਸ ਤਰ੍ਹਾਂ ਦਾ ਫੀਲ ਹੁੰਦਾ ਹੋਵੇਗਾ ਕਿ ਇਸ ਆਰਟਿਸਟ ਨੂੰ ਮੈਂ ਦੇਖਿਆ ਇਸ ਟਾਈਮ ਇਹ ਕਿਹਾ ਜਾ ਸੀ ਤੇ ਬਾਅਦ ਚ ਮੈਨੇ ਇਹਨੂੰ ਜਦੋਂ ਖੁਸ਼ੀ ਹੋਈ ਬਹੁਤ ਜ਼ਿਆਦਾ ਜਦੋਂ ਰੂਪ ਦਿੱਤਾ।
ਬਿਲਕੁਲ ਬਿਲਕੁਲ। ਹਾਂਜੀ, ਜਿੱਦਾਂ ਹੁਣ ਅਫਸਾਨਾ ਦੀ ਦੀ ਖਾਂ, ਜਿੱਦਾਂ ਅਫਸਾਨਾ ਦੀ ਆ, ਉਹਨਾਂ ਦਾ ਮੈਨੂੰ ਜਿੱਦਾਂ ਪਹਿਲਾਂ ਜਦੋਂ ਮੈਂ ਨਹੀਂ ਮਿਲੀ ਸੀਗੀ, ਮੈਨੂੰ ਸੀਗਾ ਕਿ ਮੈਂ ਨਹੀਂ ਮਤਲਬ ਪਹੁੰਚ ਸਕਦੀ ਇੱਥੇ ਤੱਕ ਜਾਂ ਕਿੱਦਾਂ।
ਹਾਂ, ਤੁਸੀਂ ਪਰਮਾਨੈਂਟ makeup ਹੁਣ ਤੁਸੀਂ ਕਰ ਰਹੇ ਹੋ ਉਹਨਾਂ ਦਾ ਸਟੇਜਿਸ ਲਈ ਹੋਰ?
ਜਿੱਦਾਂ ਮੈਂ ਨਹੀਂ ਮਤਲਬ ਹੋ ਜਿੱਦਾਂ ਮੈਂ ਪਰਸਨਲੀ ਵੀ ਮੈਂ ਮਤਲਬ ਮੈਂ ਸਾਰਿਆਂ ਨਾਲ ਪਰਸਨਲੀ ਕੰਮ ਕੀਤਾ ਹੈ, ਜਿੱਦਾਂ ਮੈਂ ਜਿਹੜੇ ਜਿਹੜੇ ਵੀ ਆਰਟਿਸਟ ਨਾਲ ਕੰਮ ਕੀਤਾ, ਜਿੱਦਾਂ ਹੁਣ ਕਿਸ ਮਤਲਬ।
ਅੱਛਾ, ਰੈਗੂਲਰ ਬੇਸਿਸ
ਹਾਂਜੀ, ਮੈਂ ਪਰਸਨਲੀ ਕੀਤਾ, ਮੈਂ ਕਦੇ ਕਿਸੇ ਦੇ ਜਿੱਦਾਂ ਜਿੱਦਾਂ ਮੈਂ ਕਹਿ ਸਕਦਾ ਡਾਇਰੈਕਟਰ ਥਰੂ ਜਾਂ ਕੁਛ ਇੱਦਾਂ ਕਦੇ ਨਹੀਂ ਕਿਸੇ ਦੇ ਦਾ ਕੀਤਾ।
ਸਿੱਧਾ ਮਿਲੇ ਉਹਨਾਂ ਨੂੰ।
ਹਾਂਜੀ, ਮੈਂ ਸਿੱਧਾ ਹੀ ਕੀਤਾ। ਮੈਂ ਬਹੁਤ ਥੋੜ੍ਹਾ ਕੰਮ ਕਹਿ ਸਕਦੀ ਮੈਂ ਕੀਤਾ, ਪਰ ਮੈਂ ਬਹੁਤ ਕਲੀਅਰ ਜਿਹਾ ਕੀਤਾ ਕਿ ਮਤਲਬ ਕਿਸੇ ਦੇ ਕੋਈ ਲਿੰਕ ਦੇ ਕਾਰਨ ਕੀਤਾ, ਮੈਂ ਆਪਣਾ ਖੁਦ ਤੋਂ ਕੀਤਾ, ਹਰ ਇੱਕ ਨਾਲ ਖੁਦ ਟਾਈਪ ਕਰਕੇ, ਖੁਦ makeup ਕਰਕੇ।
ਹਾਂ, ਤੁਹਾਨੂੰ ਇਹ ਜਿਹੜਾ ਸੱਚ ਬੋਲ ਰਹੇ ਹੋ ਉਹਦਾ ਖਮਿਆਜ਼ਾ ਨਾ ਭੁਗਤਣਾ ਪੈ ਜੇ ਕਦੇ।
ਨਹੀਂ ਨਹੀਂ, ਇਹਦੇ ਵਿੱਚ ਕਿਸੇ ਦਾ ਕੋਈ ਨਹੀਂ ਹੈਗਾ, ਜਿੱਦਾਂ ਮਤਲਬ ਮੈਂ ਇਹ ਚੀਜ਼ ਦਾ ਮੈਨੂੰ ਮਾਣ ਵੀ ਆ।
ਹਾਂ,
ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦੀ ਹੁੰਦੀ ਮੈਂ ਬਹੁਤ ਥੋੜ੍ਹਾ ਕੰਮ ਕੀਤਾ, ਪਰ ਮੈਂ ਬਹੁਤ ਨੀਟ ਐਂਡ ਕਲੀਨ ਸਫਾਈ ਨਾਲ ਕੀਤਾ।
ਸੱਚ ਹੀ ਹੈ। ਨੂਰ ਮਹਿਲ ਤੋਂ ਜਲੰਧਰ, ਜਲੰਧਰ ਤੋਂ ਚੰਡੀਗੜ੍ਹ, ਫਿਰ ਹੁਣ ਕਿੱਥੇ ਬੰਬੇ ਜਾਣਾ
ਸਿੱਧਾ ਚੰਡੀਗੜ੍ਹ। ਹੁਣ ਬੰਬੇ ਮੈਂ ਕਾਫੀ ਵਾਰੀ ਜਾ ਆਈ ਹਾਂ।
ਹੈ? ਕਿ ਕੋਈ ਕੀਤਾ ਕਿਸੇ ਆਰਟਿਸਟ ਦਾ makeup?
ਜਸਪਿੰਦਰ ਨਰੂਲਾ ਮੈਮ ਦਾ ਵੀ ਕੀਤਾ ਮੈਂ।
ਅੱਛਾ ਅੱਛਾ, ਕਿਸੇ ਗਾਣੇ ਗੁਣੇ ਲਈ ਕੀਤਾ, ਕਿਸ ਲਈ ਕੀਤਾ?
ਹਾਂਜੀ। ਹਾਂਜੀ, ਗਾਣੇ ਦਾ ਸ਼ੂਟ ਕੀਤਾ ਸੀਗਾ।
ਅੱਛਾ, ਉੱਥੇ ਬੁਲਾਇਆ ਤੁਹਾਨੂੰ।
ਹਾਂਜੀ, ਜਸਪਿੰਦਰ ਮੈਮ ਨਰੂਲਾ ਦਾ। ਨਹੀਂ, ਉਹ ਇੱਥੇ ਆਏ ਸੀਗੇ, ਉਹ ਉਹ ਇੱਥੇ ਆਏ ਸੀ।
ਅੱਛਾ
ਉੱਦਾਂ ਕਾਫੀ ਵਾਰੀ ਜਿੱਦਾਂ ਹੁਣ ਅਫਸਾਨਾ ਦੀ ਮੈਮ ਨਾਲ ਵੀ ਕਾਫੀ ਵਾਰੀ ਗਈ ਹਾਂ ਉੱਥੇ, ਵੈਸੇ ਵੀ ਗਈ ਹਾਂ।
ਅੱਛਾ, ਬੰਬੇ ਵੀ।
ਹਾਂਜੀ, ਕਾਫੀ ਵਾਰੀ ਗਈ ਹਾਂ।
ਤੇ ਦਿਲ ਕਰਦਾ ਕਿ ਬਾਲੀਵੁੱਡ ਆਰਟਿਸਟ ਦਾ ਵੀ makeup ਕਰਾਂ?
ਹੁਣ ਹਾਂਜੀ, ਕਰ- ਕਰਦਾ ਕੋਈ, ਵਾਹਿਗੁਰੂ ਨੇ ਜੇ ਇੱਥੇ ਤੱਕ ਪਹੁੰਚਾਇਆ ਤਾਂ ਉੱਥੇ ਤੱਕ ਵੀ ਜ਼ਰੂਰ ਪਹੁੰਚਾਊਗਾ।
ਕੋਈ ਫਿਲਮ ਦੀ ਪੂਰੀ ਜਿਹੜੀ ਕ੍ਰਿਊ ਹੁੰਦਾ, ਉਹਦਾ makeup ਕਰਨ ਦਾ ਮੌਕਾ ਮਿਲਿਆ?
ਹਾਂਜੀ, ਮੈਂ ਫਿਲਮਾਂ ਕੀਤੀਆਂ ਨੇ, ਜਿੱਦਾਂ ਸ਼ਾਹਬਾਨੀ ਗਿਰਧਾਰੀ ਲਾਲ ਹੋ ਗਈਆਂ।
ਕਿਹੜੀਆਂ ਕਿਹੜੀਆਂ? ਅੱਛਾ, ਪੂਰੀ ਟੀਮ ਦਾ ਹੀ ਕਰਦੇ ਸੀ?
ਜੀ, ਪੂਰੀ ਟੀਮ ਦਾ ਨਹੀਂ, ਪਰਸਨਲੀ ਕੀਤਾ ਜਿੱਦਾਂ ਆਰਟ, ਹਾਂਜੀ, ਆਰਟਿਸਟ ਦਾ ਹੀ ਕੀਤਾ ਪਰਸਨਲੀ ਜਿੱਦਾਂ, ਹਾਂਜੀ, ਮਤਲਬ ਆਰਟਿਸਟਾਂ ਦਾ ਹੀ।
ਅੱਛਾ, ਪਰਸਨਲੀ ਇੱਕ ਆਰਟਿਸਟ ਦਾ। ਹਾਂ, ਸਾਰੇ ਆਰਟਿਸਟਾਂ ਦੇ ਕੀਤਾ ਹੋਵੇਗਾ ਜੀ? ਪੰਜ ਛੇ, ਇੱਕ ਦਾ ਇੱਕ।
ਨਹੀਂ ਨਹੀਂ, ਇੱਕ ਜਿੱਦਾਂ, ਹਾਂਜੀ, ਇੱਕ ਜਿੱਦਾਂ ਆਪਾਂ ਕਹਿੰਦੇ ਮੇਨ ਲੀਡ ਤੇ ਹੁੰਦੇ ਨੇ ਨਾ, ਕਿਉਂਕਿ ਮੈਂ ਆਰਟਿਸਟ ਵੱਲੋਂ ਹੀ ਜਾਂਦੀ ਹਾਂ ਜਿੱਦਾਂ।
ਹਾਂ,
ਹਾਂਜੀ।
ਅੱਛਾ, ਇੱਕ ਗੱਲ ਸਮਝਾਇਓ, ਜਿਵੇਂ ਫਿਲਮਾਂ ਦੇ ਵਿੱਚ ਜਿਹੜਾ ਆਰਟਿਸਟ ਦਾ ਇੱਕ ਦਾ ਕਰਦੇ ਨੇ ਜਾਂ ਕੋਈ ਜਿਵੇਂ ਕਾਫੀ ਉਹਨਾਂ ਦੇ makeup ਵਾਲੇ ਹੁੰਦੇ ਆ?
ਹਾਂਜੀ, ਨਹੀਂ, ਜਿੱਦਾਂ ਹੁਣ ਮੈਨੂੰ ਜਿੱਦਾਂ ਹੁਣ ਜਿਹੜੇ ਮੇਨ ਲੀਡ ਤੇ ਹੁੰਦੇ ਨੇ, ਉਹਨਾਂ ਦੇ ਆਪਣੇ ਆਪਣੇ ਸੈਲਫ ਹੁੰਦੇ ਨੇ।
ਹਾਂ, ਪੈਟ ਹੁੰਦੇ ਆ, ਪੈਟ।
ਹਾਂਜੀ, ਹੁਣ ਜਿੱਦਾਂ ਮੈਂ ਕਿਸੇ ਨਾਲ ਜਾਂਦੀ ਹਾਂ, ਉਹਨਾਂ ਦਾ ਆਪਣਾ ਹੁੰਦਾ ਹੈ, ਜਿੱਦਾਂ ਪਰਸਨਲੀ ਲੈ ਕੇ ਜਾਂਦੇ ਨੇ।
ਹੂੰ
ਜਿਹੜੇ ਵੈਸੇ ਜਿੱਦਾਂ ਹੁਣ ਆਰਟਿਸਟ, ਕਾਫੀ ਸਾਰੇ ਆਰਟਿਸਟ ਹੁੰਦੇ ਨੇ, ਉਹ ਇੱਕ ਟੀਮ ਹੁੰਦੀ ਆ, ਉਹ ਸਾਰੇ ਕਵਰ ਕਰਦੀ ਆ, ਬੋਇਜ਼ ਵੀ, ਕੁੜੀਆਂ ਵੀ, ਬੈਕਗ੍ਰਾਉਂਡ ਸਾਰਾ ਕੁਝ ਅਲੱਗ-ਅਲੱਗ।
ਅੱਛਾ, ਸਾਰੀਆਂ ਕੁੜੀਆਂ ਅਲੱਗ-ਅਲੱਗ ਸਾਰੇ, ਹੈ ਨਾ?
ਹਾਂਜੀ, ਜਿਹੜੇ ਮੇਨ ਲੀਡ ਤੇ ਹੁੰਦੇ ਨੇ, ਉਹਨਾਂ ਦੇ ਆਪਦੇ ਪਰਸਨਲੀ ਹੁੰਦੇ ਨੇ।
ਜੇ ਅਗਲੇ ਜਨਮ 'ਚ ਮੈਂ ਸਿੰਗਰ ਜਾਂ ਐਕਟਰ ਬਣਿਆ, ਮੇਰਾ makeup ਕਰੋਗੇ?
ਜ਼ਰੂਰ ਜ਼ਰੂਰ।
ਅਗਲੇ ਜਨਮ 'ਚ ਹੀ ਕਹਿ ਸਕਦੇ ਆ, ਹੁਣ ਤਾਂ ਵਕਤ ਲੰਘ ਗਿਆ ਨਾ, ਤੇ ਠੀਕ ਹੈ ਨਾ।
ਜ਼ਰੂਰ ਜ਼ਰੂਰ ਜ਼ਰੂਰ।
ਤੇ ਇਹ ਚੀਜ਼ਾਂ ਹੁੰਦੀਆਂ ਨੇ, ਇਹ ਹਾਸਾ ਖੇਡਾ ਹੁੰਦਾ ਜਦੋਂ, ਤੇ ਲੋਕ ਬੜੇ ਜਿਹੜੇ ਵਿਊਅਰਸ ਹੁੰਦੇ ਆ ਉਹ ਨਾਲ ਜੁੜਦੇ ਆ ਨਾ ਗੱਲਾਂ ਤੇ, ਕਿਉਂਕਿ ਤੁਹਾਨੂੰ ਵੀ ਇੱਕ ਕੰਫਰਟੇਬਲ ਮਹਿਸੂਸ ਹੁੰਦਾ ਗੱਲਬਾਤ ਕਰਕੇ ਨਾ।
ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ।
ਤੇ ਉਸ ਤੋਂ ਅੱਗੇ ਦੀ ਛਾਲ ਵੀ ਦਿਲ ਕਰਦਾ ਕਿਤੇ ਕਿ ਜਦੋਂ ਅਮਰੀਕਾ ਰਵਾਂ ਤੇ ਮੈਂ ਕਿਸੇ ਹਾਲੀਵੁੱਡ ਆਰਟਿਸਟ ਦਾ ਵੀ makeup ਕਰਾਂ?
ਹਾਂਜੀ, ਜ਼ਰੂਰ। ਮੈਂ
ਕੋਈ ਹੈ ਫੇਵਰੇਟ ਤੁਹਾਡੇ ਉੱਥੇ ਦੇ ਆਰਟਿਸਟ ਜਿਹਦੀ ਸ਼ਕਲ ਹੀ ਇੰਨੀ ਪਸੰਦ ਕਿ makeup ਕਰਕੇ ਮੈਂ ਉਹਨੂੰ ਹੋਰ ਨਿਖਾਰੂੰਗੀ?
ਅਹ, ਸਾਰੇ ਫੇਵਰੇਟ ਵੈਸੇ ਹੁਣ ਜੇ ਮੈਂ ਜਿੱਦਾਂ ਹੁਣ ਐਸ਼ਵਰੀਆ ਮੈਮ ਹੁਣੀ, ਉਹ ਤਾਂ ਐਕਚੁਅਲੀ ਇੰਨੇ ਰੀਅਲ 'ਚ ਇੰਨੇ ਸੋਹਣੇ ਨੇ ਤਾਂ
makeup ਦੀ ਲੋੜ ਨਹੀਂ ਹੈ ਨਾ।
Makeup ਦੀ ਲੋੜ ਨਹੀਂ, ਪਰ ਅੱਗੇ ਪਹੁੰਚਣ ਦੀ ਤਾਂ ਇੱਛਾ ਮੇਰੀ ਹੈਗੀ ਆ, ਵਾਹਿਗੁਰੂ ਕਰੂਗਾ ਕਿ ਮੈਂ ਬਹੁਤ ਅੱਗੇ ਹੋਰ ਵੀ ਜਾਵਾਂ।
ਹਾਂ ਜੀ,
ਤੇ ਕਿਉਂਕਿ ਜੇ ਇੰਨੇ ਛੋਟੇ ਜਿਹੇ ਸਾਨੂੰ ਮ- ਮਤਲਬ ਇੱਕ ਕੰਮ ਪਿੰਡ ਤੋਂ ਆਣ ਕੇ ਸਾਨੂੰ, ਮੈਨੂੰ ਚ- ਚੰਡੀਗੜ੍ਹ ਬਾਰੇ ਵੀ ਕਦੇ ਸੋਚ, ਸਾਡੀ ਫੈਮਿਲੀ ਚੋਂ ਮੈਨੂੰ ਲੱਗਦਾ ਕੋਈ ਚੰਡੀਗੜ੍ਹ ਨਹੀਂ ਸੀ ਆਇਆ ਕਦੇ, ਮਤਲਬ ਕੋਈ ਆਇਆ ਹੀ ਨਹੀਂ ਸੀ ਪਿੰਡ ਚੋਂ, ਮੈਨੂੰ ਲੱਗਦਾ ਮੈਂ ਹੀ।
ਪਿੰਡ ਤੋਂ ਆ ਕੇ ਨੱਤ ਤੋਂ ਚੰਡੀਗੜ੍ਹ। ਰਫਤਾਰ ਕੌਰ ਨੂੰ ਕਹਿ ਕੇ ਇੱਕ ਗਾਣਾ ਨਾ ਕੱਢ ਦਈਏ, ਨੱਤ ਤੋਂ ਚੰਡੀਗੜ੍ਹ, ਹੈ ਨਾ?
ਬਿਲਕੁਲ ਬਿਲਕੁਲ, ਉਹ ਵੀ ਆਪਣੀ ਭੈਣ ਆ, ਬਹੁਤ ਸਪੋਰਟ ਕਰਦੀ ਆ ਹਮੇਸ਼ਾ, ਮਤਲਬ ਸਾਨੂੰ।
ਹਾਂ, ਬਹੁਤ ਪਿਆਰੇ ਇਨਸਾਨ ਹੈ, ਪਵਿੱਤਰ ਰੂਹ, ਮਿਲ ਕੇ ਫੀਲ ਹੋਇਆ।
ਹਾਂਜੀ, ਮਤਲਬ ਇੱਕ ਹੁੰਦਾ ਨਾ ਕਿ ਹਾਂ, ਮਤਲਬ ਅ, ਜਿੱਦਾਂ ਹੁਣ ਅਫਸਾਨਾ ਦੀ ਵੀ ਆ, ਹਮੇਸ਼ਾ ਮਤਲਬ ਕਦੇ ਇਹਦਾ ਸੋਚਿਆ ਹੀ ਨਹੀਂ, ਨਾ ਉਹਨਾਂ ਨੇ ਸੋਚਿਆ ਨਾ ਮੈਂ ਸੋਚਿਆ, ਕਿਸੇ ਵੀ ਆਰਟਿਸਟ ਨੂੰ ਲਾ ਕੇ ਮਤਲਬ ਇੱਕ ਭੈਣਾਂ ਵਾਲੇ ਰਿਸ਼ਤਾ ਬਣ ਜਾਂਦਾ ਆ।
ਹੂੰ ਹੂੰ ਹੂੰ
ਮੇਰਾ ਇਹ ਬੋਡੀ ਮਤਲਬ ਸਾਰੇ ਮੈਨੂੰ ਕਹਿ ਦਿੰਦੇ ਨੇ ਕਿ ਚਰਨ, ਤੇਰੇ ਨਾਲ ਰਹਿ ਕੇ ਸਾਨੂੰ ਇਦਾਂ ਹੋ ਜਾਂਦਾ ਹੈ ਕਿ ਇੱਕ ਲੱਗਦਾ ਹੀ ਨਹੀਂ ਕੋਈ ਕੰਮ ਲਈ, ਆਪਾਂ ਵੀ ਨਹੀਂ ਉੱਦਾਂ ਕਦੇ ਇੱਦਾਂ।
ਹੁਣ ਦੇਖੋ, ਵਿਊਅਰਸ ਨੂੰ ਨਾ ਬਹੁਤ ਵੱਡਾ ਝੂਠ ਲੱਗਣਾ, ਮੈਨੂੰ ਐ ਫੀਲ ਹੋਇਆ ਕਿ ਇਹਨਾਂ ਨੂੰ ਮੈਂ ਬਹੁਤ ਦੇਰ ਤੋਂ ਜਾਣਦਾ, ਕਿਉਂਕਿ ਇਹਨਾਂ ਨੇ ਫੀਲ ਹੀ ਐਵੇਂ ਕਰਾਇਆ।
ਹਾਂਜੀ ਹਾਂਜੀ, ਬਿਲਕੁਲ
ਤੁਹਾਡੀ ਜਿਹੜੀ ਨੇਚਰ ਹੁੰਦੀ ਹੈ, ਤੁਹਾਡਾ ਕਰੈਕਟਰ ਹੁੰਦਾ, ਕਿਸੇ ਨੂੰ ਮਿਲਣ ਦਾ ਤੁਹਾਡਾ ਢੰਗ ਹੁੰਦਾ, ਉਹੀ ਤੁਹਾਨੂੰ ਫੀਲ ਕਰਾਉਂਦਾ।
ਬਿਲਕੁਲ ਬਿਲਕੁਲ,
ਹੋਰ ਕੋਈ ਇਹ ਨਹੀਂ ਹੁੰਦਾ ਕਿ ਆਪਾਂ ਵੀਹ ਸਾਲਾਂ ਤੋਂ ਕਿਸੇ ਨੂੰ ਮਿਲ ਰਹੇ ਹਾਂ। ਕਈ ਲੋਕ ਚਰਨ ਐਵੇਂ ਹੁੰਦਾ, ਵੀਹ ਸਾਲਾਂ ਤੋਂ ਤੁਹਾਨੂੰ ਜਾਣਦੇ ਨੇ, ਦਸ ਸਾਲਾਂ ਤੋਂ ਜਾਣਦੇ ਨੇ, ਲੇਕਿਨ ਉਹ ਤੁਹਾਨੂੰ ਬੇਗਾਨੇ ਹੀ ਲੱਗਦੇ ਆ।
ਹਾਂਜੀ, ਬਿਲਕੁਲ, ਉਹੀ ਗੱਲ, ਵਾਈਬ ਨਹੀਂ ਆਉਂਦੀ।
ਹੋਇਆ ਕਦੇ ਫੀਲ ਐਵੇਂ?
ਬਿਲਕੁਲ, ਕਈ ਵਾਰੀ ਹੋਇਆ, ਕਈ ਵਾਰੀ ਜਿੱਦਾਂ ਹੁਣ ਆਪਾਂ ਕਿਤੇ ਜਾਂਦੇ ਆ ਤੇ ਵਾਈਬ ਜੀ ਨਹੀਂ ਆਉਂਦੀ, ਜਿੱਦਾਂ ਇੱਕ ਹੁੰਦਾ ਨਾ ਵਾਈਬ, ਮਤਲਬ ਹਾਂ, ਪੋਜ਼ਿਟਿਵ ਵਾਈਬ ਨਹੀਂ ਆਉਂਦੀ, ਪਰ ਕਈ ਵਾਰੀ ਜਿੱਥੇ ਆਉਂਦੀ ਆ, ਉਹ ਸੱਤ ਬਗਾਨਾ ਵੀ ਆਪਣਾ ਲੱਗਣ ਲੱਗ ਪੈਂਦਾ ਹੈ।
ਹਾਂ। ਹੂੰ ਹੂੰ ਪੋਜ਼ਿਟਿਵ ਵਾਈਬ। ਹੂੰ ਇਹ ਸੱਚਾਈ ਹੈ ਜ਼ਿੰਦਗੀ ਦੀ, ਇਹ ਬਿਲਕੁਲ ਹੀ।
ਬਿਲਕੁਲ ਸੱਚਾਈ ਹੈ, ਬਿਲਕੁਲ।
ਤੇ ਜਿਸ ਤਰ੍ਹਾਂ ਕਿ ਤੁਸੀਂ Afsana Khan ਨਾਲ ਸ਼ੋਜ਼ ਤੇ ਵੀ ਜਾਂਦੇ ਰਹਿੰਦੇ ਹੋ ਨਾਲ ਹੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਸ਼ੋਅ ਫਿਰ ਦੇਖਦੇ ਹੋ, ਇੰਜੋਏ ਕਰਦੇ ਹੋ ਪੂਰਾ?
ਹਾਂ, ਬਸ ਸਾਨੂੰ ਇਹੀ ਤਾਂ ਚਾਅ ਹੁੰਦਾ ਕਿ ਮੌਕਾ ਹੁੰਦਾ ਕਿ ਲੋਕੀ ਤਰਸਦੇ ਉਹਨਾਂ ਚੀਜ਼ਾਂ ਨੂੰ ਤੇ ਅਸੀਂ ਉਹ ਨਾਲ ਰਹਿ ਕੇ ਉਹ ਵੀ ਇੰਜੋਏ ਕਰਦੇ ਹਾਂ, ਹਨਾ।
ਹਾਂ, ਸਾਨੂੰ ਤੇ ਸਾਡੇ ਵਿਊਅਰਸ ਨੂੰ ਦਿਖਾਓਗੇ ਕਿ ਸ਼ੋਅ Afsana Khan ਜੀ ਦਾ ਕਦੇ ਨਾ ਕਦੇ ਸ਼ੋਅ ਦਿਖਾਓਗੇ ਕਦੇ?
ਬਿਲਕੁਲ। ਸੌਂਗ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਤੁਸੀਂ ਜ਼ਰੂਰ।
ਆਏ ਕਦੇ? ਕਿਉਂਕਿ ਸਾਡੇ ਲਈ ਬਹੁਤ ਔਖਾ ਹੁੰਦਾ ਕਿ ਉਹ ਟਿਕਟਾਂ ਖਰੀਦਣੀਆਂ ਤੇ ਲੱਖ ਲੱਖ ਰੁਪਏ ਦੀ ਟਿਕਟ ਹੁੰਦੀ ਹੈ ਨਾ ਵੱਡੇ ਸਿੰਗਰਸ ਦੀ, ਹੈ ਨਾ?
ਨਹੀਂ ਨਹੀਂ, ਜ਼ਰੂਰ ਜ਼ਰੂਰ। ਨਹੀਂ ਨਹੀਂ, ਜ਼ਰੂਰ। ਹਾਂਜੀ ਹਾਂਜੀ, ਉਹਨਾਂ ਨੇ ਵੀ ਕਦੇ ਇੱਦਾਂ ਨਹੀਂ ਕਿਹਾ, ਮਤਲਬ ਕਦੇ ਵੀ ਨਹੀਂ, ਜਿੱਦਾਂ ਹੁੰਦਾ ਨਾ ਕਿ ਇੱਕ।
ਉਹਨਾਂ ਨੂੰ ਜ਼ਰੂਰ ਕਿਹੋ ਕਿ ਗੁਰਪ੍ਰੀਤ ਸੇਖੋਂ ਨੂੰ ਇੱਕ ਵਾਰ ਨਾਲ ਲੈ ਜਾਓ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਅਸੀਂ ਵੀ ਖੁਸ਼ੀ ਨਾਲ ਇੱਕ ਸ਼ੋਅ ਦੇਖਾਂਗੇ।
ਬਿਲਕੁਲ, ਹਾਂਜੀ।
ਦੋਸਤੋ ਦੇਖੋ, ਕਈ ਚੀਜ਼ਾਂ ਤੁਹਾਡੇ ਤੋਂ ਬਹੁਤ ਦੂਰ ਹੁੰਦੀਆਂ, ਬਹੁਤ ਨੇੜੇ ਹੋ ਜਾਂਦੀਆਂ।
ਬਿਲਕੁਲ।
ਤੇ ਕੋਈ ਵਕਤ ਉਹ ਵੀ ਹੋਣਾ ਕਿ ਮੈਨੂੰ ਪਤਾ ਹੈ ਕਿ ਮੈਂ ਲੋਕਾਂ ਦੀਆਂ ਲੱਤਾਂ ਚੋਂ ਨਿਕਲ ਕੇ ਪੁਲਿਸ ਵਾਲਿਆਂ ਦੀ ਕੋਈ ਸ਼ੋਅ ਦੇਖਣ ਗਿਆ ਹੋਊਗਾ। ਕੋਈ ਟਾਈਮ ਐਸਾ ਆਇਆ ਕਿ ਬਹੁਤ ਸਾਰੇ ਸਿੰਗਰਸ ਦੁਨੀਆ ਦੇ ਮੇਰੇ ਅਜ਼ੀਜ਼ ਹੋ ਗਏ। ਅੱਜ ਅੱਜ ਮਤਲਬ ਅੱਜ ਦੇ ਹੈ ਨਾ ਟਾਈਮ ਤੇ, ਕਿਉਂਕਿ ਇੰਟਰਵਿਊਜ਼ ਕਰ ਰਿਹਾ ਹੁਣ ਤੇ ਉਹਨਾਂ ਦੇ ਨੇੜੇ ਹੋ ਰਿਹਾ, ਕਲੋਜ਼ ਹੋ ਰਿਹਾ, ਹੈ ਨਾ?
ਬਿਲਕੁਲ ਹਾਂਜੀ, ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਤੇ ਤੁਸੀਂ ਜਿਹੜੀਆਂ ਲੜਕੀਆਂ ਇਸ ਪ੍ਰੋਫੈਸ਼ਨ ਦੇ ਵਿੱਚ ਨੇ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਮੈਸੇਜ ਮੈਂ ਇਹੀ ਦੇਣਾ ਚਾਹੁੰਦੀ ਹਾਂ ਕਿ ਕੋਈ ਵੀ ਕੰਮ ਆ, ਮੇਕਅਪ ਆਰਟਿਸਟ ਜਾਂ ਕੋਈ ਵੀ ਕੰਮ ਆ, ਜੇ ਕਰਨਾ ਤੇ ਆਪਣੇ ਦਮ ਤੇ ਕਰਨਾ ਚਾਹੀਦਾ ਕੰਮ, ਭਾਵੇਂ ਛੋਟਾ ਕਰੋ, ਜ਼ਿਆਦਾ ਕਰੋ।
ਹੂੰ
ਮਤਲਬ ਮਤਲਬ ਇੱਦਾਂ ਨਾ ਸੋਚੋ ਕਿ ਹੁਣ ਤੁਸੀਂ ਇੱਥੇ ਆ ਤਾਂ ਉਦੋਂ ਇੱਥੇ ਆ ਜਾਈਏ।
ਹਾਂ,
ਬੇਸ਼ੱਕ ਥੋੜ੍ਹੀ ਥੋੜ੍ਹੀ ਟਾਈਮ ਲੱਗੂਗਾ, ਆਉਂਗੇ, ਪਰ ਆਪਣੇ ਦਮ ਤੇ ਆਉਣਾ ਚਾਹੀਦਾ। ਤੇ ਮਤਲਬ ਕਹਿੰਦੇ ਨੇ ਸਬਰ ਦਾ ਫਲ ਮਿੱਠਾ ਹੁੰਦਾ।
ਮਿੱਠਾ ਹੁੰਦਾ, ਕਾਹਲੀ ਨਹੀਂ ਕਰਨੀ ਚਾਹੀਦੀ, ਸਬਰ ਤੇ ਸੰਤੋਖ
ਹਾਂ, ਸਬਰ, ਕਾਹਲੀ ਨਹੀਂ ਕਰਨੀ ਚਾਹੀਦੀ। ਹਾਂ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਲਾਈਫ 'ਚ, ਬਹੁਤ ਸਾਰੀਆਂ ਚੀਜ਼ਾਂ।
ਲਾਈਫ ਦੇ ਵਿੱਚ।
ਹੁਣ ਆਪਾਂ ਘਰੋਂ ਬਾਹਰ ਨਿਕਲਦੇ ਹਾਂ ਤੇ ਡਰ ਵੀ ਹੁੰਦਾ ਸਾਰਾ ਕੁਝ।
ਤੁਹਾਨੂੰ ਵੀ ਝੇਲਣੀਆਂ ਪਈਆਂ ਉਹ ਚੀਜ਼ਾਂ, ਸੱਚ ਝੇਲਣੀਆਂ।
ਝੱਲਣੀਆਂ ਮਤਲਬ ਅੱਜ ਮੈਨੂੰ ਹਾਂਜੀ, ਤੇ ਮੈਂ ਐਸੇ ਮੈਨੂੰ ਲੱਗਦਾ ਕਿ ਮੌਕਾ ਹੀ ਨਹੀਂ ਮਿਲਿਆ ਜਿੱਦਾਂ ਇਹ ਚੀਜ਼ਾਂ ਮੈਂ ਮਤਲਬ ਇਹ ਚੀਜ਼ਾਂ 'ਚ ਵੜੀ ਨਹੀਂ, ਜਿੱਦਾਂ ਮਤਲਬ ਉਹ ਚੀਜ਼ਾਂ 'ਚ ਮੈਂ ਪਈ ਨਹੀਂ ਕਿ ਮੈਨੂੰ ਕਿਸੇ ਚੀਜ਼ ਦਾ ਸਾਹਮਣਾ ਕਰਨਾ ਪਵੇ।
ਹਾਂ, ਕੋਈ ਗੱਲ ਨਹੀਂ, ਹਾਂ ਸੱਚ ਬੋਲਣਾ ਕਿਉਂਕਿ ਕੋਈ
ਮੈਂ ਮੈਂ ਉਹੀ ਪਹਿਲਾਂ ਕਿਹਾ ਕਿ ਮੈਂ ਬਹੁਤ ਥੋੜ੍ਹਾ ਕੰਮ ਕੀਤਾ ਕਿ ਪਰਸਨਲੀ, ਹਾਂ, ਪਰਸਨਲੀ ਕੀਤਾ।
ਹਾਂ ਟਾਈਮ ਹੀ ਨਹੀਂ ਦਿੱਤਾ ਉਹਨਾਂ ਚੀਜ਼ਾਂ ਨੂੰ।
ਮੈਨੂੰ ਜੇ ਕੋਈ ਕੰਮ ਆਇਆ ਵੀ ਮੈਂ ਕੀਤਾ ਹੀ ਨਹੀਂ। ਮਤਲਬ ਹਾਂ, ਵਾਈ ਵਾਈ, ਹਾਂ, ਬਿਲਕੁਲ, ਹਾਂ, ਬਿਲਕੁਲ, ਹਾਂਜੀ।
ਹੂੰ, ਇਸ ਤਰ੍ਹਾਂ ਤੁਹਾਨੂੰ ਫੀਲ ਹੋਇਆ ਕਿ ਵਾਈ ਵਾਈ ਕਿ ਨੈਗੇਟਿਵ ਵਾਈਬ ਹੈ ਤੇ ਰਹਿਣ ਹੀ ਦਿਓ, ਹੈ ਨਾ?
ਤੇ ਮੈਂ ਉਹੀ ਮਤਲਬ ਕਹਿਣਾ ਚਾਹੁੰਦੀ ਹਾਂ ਕਿ ਮਤਲਬ ਜੇ ਆਪਾਂ ਨੂੰ ਜਿੱਥੇ ਆਪਾਂ ਨੂੰ ਲੱਗਦਾ ਕਿ ਆਪਣੀ ਵਾਈਬ ਪੋਜ਼ੀਟਿਵ ਵਾਈਬ ਆ, ਕਿ ਮਤਲਬ ਆਪਣੀ ਸੁਣੋ, ਕਿਸੇ ਤੋਂ ਪਹਿਲਾਂ ਆਪਣੀ ਸੁਣਨੀ ਚਾਹੀਦੀ ਆ।
ਇੱਕ ਲਾਸਟ ਕੁਐਸਚਨ ਜਿਹੜਾ ਹੈ, ਉਹਨੂੰ last but not the least ਬੋਲਦੇ ਹੁੰਦੇ ਆ, ਕਿ ਆਪਾਂ ਦੁਬਾਰਾ ਮਿਲ ਸਕੀਏ, ਕਿ ਦੁਬਾਰਾ ਦਰਸ਼ਕਾਂ ਨਾਲ ਤੁਸੀਂ ਵੀ ਗੱਲ ਕਰ ਸਕੋ, ਹੈ ਨਾ?
ਬਿਲਕੁਲ, ਹਾਂਜੀ, ਬਿਲਕੁਲ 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 ਬਿਲਕੁਲ।
ਕਿਉਂਕਿ ਉਹ ਬੰਦ ਨਹੀਂ ਕਰਦੇ ਹੁੰਦੇ ਡੱਬਾ ਨੂੰ। ਤੇ ਕਿੰਨਾ ਕੁ ਪੈਸੇ ਕਮਾ ਲੈਂਦੇ ਹੋ ਮਹੀਨੇ ਦਾ
ਉਹ ਤਾਂ ਹੁਣ ਕੰਮ ਦੇ ਹਿਸਾਬ ਨਾਲ, ਜਿੱਦਾਂ ਹੁਣ ਸੀਜ਼ਨ ਆਫ ਆ ਤੇ ਸੀਜ਼ਨ ਜਦੋਂ ਮਤਲਬ ਹੁਣ ਸੀਜ਼ਨ ਹੋ ਜਾਣਾ ਫਿਰ ਤਾਂ ਬ੍ਰਾਈਡਲ ਤੇ ਅਜੇ ਆਪਣੇ ਤੋਂ ਚਾਰ ਪੰਜ ਬ੍ਰਾਈਡਲਾਂ ਵੀ ਹੈਗੀਆਂ ਆ ਮੰਥਲੀ, ਚਲੋ ਚਾਰ ਪੰਜ ਤਾਂ ਆ ਹੀ ਜਾਂਦੀਆਂ ਹਨਾ।
ਵੈਸੇ ਅੰਦਾਜ਼ਾ? ਹਾਂ, ਹੁੰਦਾ ਹਾਂ ਹਾਂ ਹਾਂ,
ਤੇ ਹੁਣ ਸੀਜ਼ਨ ਆ ਤੇ I think ਹੁਣ ਮੈਂ ਜੇ ਕਹਿੰਦੇ ਆ ਤਾਂ ਫਿਰ ਕਿਸੇ ਨੇ ਕਹਿਣਾ ਹੈ ਕਿ ਵੈਸੇ ਹੈ ਨਾ, ਲੱਖ ਵੀ ਕਮਾ ਲਈ ਦਾ, ਦੋ ਲੱਖ ਵੀ ਕਮਾ ਹੋ ਜਾਂਦਾ।
ਨਹੀਂ ਕੋਈ ਕੋਈ ਗੱਲ ਨਹੀਂ, ਨਹੀਂ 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 ਮਹੀਨੇ ਦਾ, ਹਾਂ।
ਹਾਂਜੀ, ਕਿਉਂਕਿ ਸੀਜ਼ਨ ਤੇ ਆ।
ਲੇਕਿਨ ਉਹ ਹੁੰਦੇ ਆ ਜਿਹੜੇ ਛੇ ਮਹੀਨੇ ਆਫ ਵੀ ਹੁੰਦੇ ਆ, ਉਹਨਾਂ ਨੂੰ ਕਵਰ ਵੀ ਕਰਨਾ ਹੁੰਦਾ।
ਹਾਂ ਹਾਂ, ਹੁਣ ਹੁਣ ਸਾਨੂੰ ਮਤਲਬ ਇੱਕ ਹੁੰਦਾ ਨੀ ਵਿਆਹ ਜਿੰਨਾ ਚਾਅ, ਇੱਕ ਹੁਣ ਸੀਜ਼ਨ ਆਉਣ ਵਾਲਾ, ਹੁਣ ਮੈਂ ਕਈ ਵਾਰੀ ਮੇਰੀ ਫਰੈਂਡ ਆ ਹੁਣ ਕਹਿ ਕਹਿ ਦਈਦਾ ਬਸ ਨੈਕਸਟ ਮੰਥ ਤੋਂ ਹੁਣ ਥੋੜਾ ਸਟਾਰਟ ਹੀ ਹੋ ਜਾਣਾ।
ਹਾਂ, ਸੀਜ਼ਨ ਆ ਰਿਹਾ, ਕਦੋਂ ਸ਼ੁਰੂ ਹੋ ਜਾਏਗਾ ਸੀਜ਼ਨ? ਇੱਕ ਅਕਤੂਬਰ ਤੋਂ ਹੀ ਹੈ ਨਾ?
ਹਾਂ, ਮਤਲਬ ਬੁਕਿੰਗ, ਹਾਂ, ਬੁਕਿੰਗਾਂ ਹੋਣੀਆਂ ਸਟਾਰਟ ਹੋ ਜਾਣੀਆਂ, ਐਡਵਾਂਸ ਬੁਕਿੰਗ ਪਹਿਲਾਂ ਹੋ ਜਾਂਦੀ ਆ ਤੇ ਸਾਨੂੰ ਵਿਆਹ ਜਿੰਨਾ ਚਾਅ ਹੋ ਜਾਂਦਾ।
ਪੰਦਰਾਂ ਤਰੀਕ ਨੂੰ ਤੁਹਾਡੇ ਤੋਂ ਅੱਧੇ ਪੈਸੇ ਲੈ ਜਾਣੇ ਅਸੀਂ। ਹਾਂ, ਤੁਹਾਨੂੰ ਗੱਲ ਨਹੀਂ ਸਮਝ ਆਈ।
ਤੁਸੀਂ ਲੈ ਜਾਓ, ਤੁਸੀਂ ਸਾਰੇ ਲੈ ਜਾਓ, ਤੁਸੀਂ ਸਾਰੇ ਲੈ ਜਾਓ,
ਪੰਦਰਾਂ ਅਕਤੂਬਰ ਤੋਂ ਬਾਅਦ ਤੁਹਾਨੂੰ ਦੋ ਲੱਖ ਆਣਾ, ਇੱਕ ਅਸੀਂ ਲੈ ਜਾਣਾ ਤੇ ਅਸੀਂ ਵੀ ਇੰਟਰਵਿਊ ਕਰਨੀ, ਇੱਧਰ ਉੱਧਰ ਫਿਰਨਾ ਹੁੰਦਾ ਹੈ ਨਾ।
ਤੁਸੀਂ ਸਾਰੇ ਲੈ ਜਾਓ।
ਹਾਂ,
ਮਤਲਬ ਕੋਈ ਪੱਕਾ ਨਹੀਂ ਕਿ ਦੋ ਲੱਖ, ਕਈ ਵਾਰੀ ਨਹੀਂ ਵੀ ਆਉਂਦੇ, ਪਰ ਕਈ ਵਾਰੀ ਆਉਂਦੇ ਵੀ ਆ।
ਪਹਿਲੇ ਮੁੱਕਰਨਾ ਸ਼ੁਰੂ ਕਰ ਗਈ ਕੁੜੀ।
ਨਹੀਂ ਨਹੀਂ, ਮੈਂ ਤੁਹਾਨੂੰ ਨਹੀਂ ਕਹਿੰਦੀ, ਮੈਨੂੰ ਇਹ ਲੱਗਾ ਕਿ ਮਤਲਬ ਉਹਨਾਂ ਨੂੰ ਇਹ ਨਾ ਲੱਗੇ ਕਿ ਇੱਕ ਫੁਕਰੀ ਟਾਈਪ ਆ ਕਿੱਦਾਂ।
ਤੁਸੀਂ ਸਾਡੇ ਲਈ ਗੱਲ ਕਰੋ, ਤੁਸੀਂ ਜਿਹੜਾ ਦੋ ਚੋਂ ਇੱਕ ਦੇਣਾ ਹੈ, ਛੱਡੋ ਪਰੇ, ਚਲੋ।
ਨਹੀਂ ਨਹੀਂ, ਤੁਸੀਂ ਲੈ ਲਿਓ, ਤੁਸੀਂ ਸਾਰੇ ਲੈ ਲਿਓ।
ਇਹ ਰੋਹਾ- ਬਹੁਤ ਹੀ ਇਸ ਘਰ ਦੇ ਵਿੱਚ ਅਸੀਂ ਆਏ ਹਾਂ, ਖੁਦਾ ਬਖਸ਼ ਦਾ ਘਰ ਹੈ ਇਹ, ਰਫਤਾਰ ਦਾ ਘਰ ਹੈ।
ਹਾਂਜੀ ਹਾਂਜੀ,
ਆਪਾਂ ਕਹਿ ਸਕਦੇ ਹਾਂ ਕਿ ਇਸ ਫੈਮਿਲੀ ਦੇ ਵਿੱਚ ਜਿਹੜੇ ਕਿਰਦਾਰ ਨੇ, ਗੁਣ ਨੇ, ਉਹ ਇਹਨਾਂ ਦੇ ਵਿੱਚ ਵੀ ਅੱਗੇ ਚਰਨ ਦੇ ਵਿੱਚ ਵੀ ਆ ਗਏ ਨੇ ਤੇ ਅਹ, ਇਹ ਮਨਾ ਨਹੀਂ ਕਰਨਗੇ, ਦੇ ਦੇਣਗੇ ਪੈਸੇ ਆਪਾਂ ਨੂੰ ਤੇ ਜਿੰਨੇ ਵੀ, ਤੇ ਕੋਈ ਫਿਕਰ ਨਾ ਕਰੋ, ਜਾਣਬੁੱਝ ਕੇ ਤੁਹਾਨੂੰ ਲੱਗਿਆ ਤੇ ਕਿ ਇਸ ਤਰ੍ਹਾਂ ਹੀ ਅਸੀਂ ਹਾਸੀ ਮਜ਼ਾਕ ਕਰਾਂਗੇ।
ਬਿਲਕੁਲ। ਨਹੀਂ ਨਹੀਂ, ਜ਼ਰੂਰ।
ਤੇ ਅਸੀਂ ਤੁਹਾਨੂੰ ਜਲਦੀ ਮਿਲਦੇ ਹਾਂ ਕਿਸੇ ਫਿਲਮ ਦੇ ਸੈੱਟ ਤੇ ਬਾਲੀਵੁੱਡ ਦੀ।
ਹਾਂਜੀ, ਜ਼ਰੂਰ ਜ਼ਰੂਰ,
ਅਸੀਂ ਅਰਦਾਸ ਕਰਕੇ ਤੇ ਆਸ ਕਰਕੇ ਜਾ ਰਹੇ ਹਾਂ ਅੱਜ, ਤੇ ਸਾਡਾ ਇਹ ਜਿਹੜੀ ਆਸ ਹੈ ਤੇ ਅਰਦਾਸ ਹੈ, ਇਹਨੂੰ ਫੁੱਲ ਲਗਾਇਓ ਕਿ ਕਿਸੇ ਬਾਲੀਵੁੱਡ ਦੀ ਫਿਲਮ ਦੇ ਸੈੱਟ ਤੇ ਅਸੀਂ ਤੁਹਾਨੂੰ ਮਿਲੀਏ।
ਬਿਲਕੁਲ ਬਿਲਕੁਲ, ਵਾਹਿਗੁਰੂ, ਬਿਲਕੁਲ ਬਿਲਕੁਲ, ਪਰਮਾਤਮਾ ਕਰੇ ਆਪਣੇ ਕਹੇ ਹੋਏ ਬੋਲ ਸੱਚ ਹੋਣ।
ਸੌ ਪਰਸੈਂਟ।
ਤੇ ਕਹਿੰਦੇ ਹੋਏ ਨਾ, ਜੋ ਆਪਾਂ ਇਨਸਾਨ ਨੂੰ ਉਮੀਦ ਨਹੀਂ ਛੱਡਣੀ ਚਾਹੀਦੀ, ਜੋ ਆਪਾਂ ਸੋਚੀਏ ਕਈ ਵਾਰੀ ਪੂਰਾ ਵੀ ਹੁੰਦਾ ਹੈ, ਤੇ ਵਾਹਿਗੁਰੂ ਕਰੂਗਾ।
ਹਜੇ ਤਾਂ ਪੰਜ ਸਾਲ ਸੱਤ ਸਾਲ ਹੋਏ ਆ, ਉਮੀਦ ਤਾਂ ਤੁਸੀਂ ਸੌ ਪਰਸੈਂਟ ਸ਼ੋਰ ਹੈ ਕਿ ਤੁਹਾਨੂੰ ਕੰਮ ਮਿਲੇਗਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ,
ਤੇ ਜਦੋਂ ਇੰਨੀ ਸਕਸੈਸ ਤੁਸੀਂ ਕਹਿ ਰਹੇ ਹੋ, ਇੱਕ ਪਿੰਡ ਤੋਂ ਲੋਕ ਚੰਡੀਗੜ੍ਹ ਨਹੀਂ ਆਏ ਸੀਗੇ ਤੇ ਤੁਸੀਂ ਚੰਡੀਗੜ੍ਹ ਬੈਠੇ ਹੋ ਪਰਮਾਨੈਂਟ, ਤੇ ਉਸ ਕਰਕੇ ਤੁਸੀਂ ਆਪਣੇ ਪਰਿਵਾਰ ਦਾ ਵੀ ਖਿਆਲ ਰੱਖੋ।
ਬਿਲਕੁਲ, ਹਾਂਜੀ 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 ਹਾਂਜੀ,
ਤੁਹਾਡੇ ਅਸੀਂ ਸ- ਤੁਹਾਡੇ ਫਾਦਰ ਦੀ ਸਿਹਤਯਾਬੀ ਲਈ ਅਰਦਾਸ ਕਰਦੇ ਹਾਂ ਕਿ ਬਿਮਾਰ ਹੈ ਤੁਸੀਂ ਬੋਲਿਆ ਵਿੱਚ, ਤੇ ਤੁਸੀਂ ਆਪਣੇ ਪ੍ਰੋਫੈਸ਼ਨ ਨੂੰ ਚਾਰ ਚੰਦ ਲਗਾਓ, ਇਹ ਵੀ ਅਸੀਂ ਆਸ ਕਰਦੇ ਹਾਂ।
ਬਿਲਕੁਲ, ਹਾਂਜੀ ਹਾਂਜੀ
ਬਹੁਤ ਬਹੁਤ ਸ਼ੁਕਰੀਆ ਤੁਹਾਡਾ Charan ਜੀ।
ਹਾਂਜੀ, thank you, thank you, Thank you. ਬਹੁਤ ਵਧੀਆ ਲੱਗਾ ਮਿਲ ਕੇ, ਇੰਟਰਵਿਊ ਕਰਕੇ। Thank you, ਤੁਸੀਂ ਮੈਨੂੰ ਮੌਕਾ ਦਿੱਤਾ ਤੇ ਮੈਂ ਤੁਹਾਡੇ ਚੈਨਲ ਤੇ ਆਈ। Thank you so much.
ਠੀਕ ਹੈ, thank you ਜੀ, thank you.
Thank.